ਇਹ ਜਾੜ ਦਾ ਵਾ ਜੀ, ਇਹ ਸਾਡੀ ਪੀੜ੍ਹੀ ਬਾਈ ਪੀੜ੍ਹੀ ਚੱਲਦੀ ਪਈ ਹੈ ਜੀ। ਠੀਕ ਹੈ ਜੀ। ਜਿਹੜੇ ਕਿ ਮੈਂ ਆਪਣੇ ਦਾਦਾ ਜੀ ਨੂੰ ਵੀ ਉਰੇ ਜਾੜ ਕੀਲਦੇ ਦੇਖਿਆ, ਫਾਦਰ ਸਾਹਿਬ ਨੇ ਵੀ। ਉਹ ਤੋਂ ਬਾਅਦ ਹੁਣ ਮੇਰੀ ਕੋਲ ਸੇਵਾ ਆ ਗਈ, ਹੁਣ ਮੈਂ ਕਰ ਰਿਹਾ ਜੀ। ਜਿਹਦੀ ਦੰਦ ਜਾੜ ਦੇ ਉੱਤੇ ਕੀੜਾ ਲੱਗਿਆ ਹੁੰਦਾ, ਉਹ ਉਰੇ ਆ ਕੇ ਠੀਕ ਕਰਵਾ ਸਕਦਾ। ਔਰ ਮੈਂ ਕਹਿੰਦਾ ਕਿ ਪੂਰੇ ਪੰਜਾਬ ਨਹੀਂ, ਪੂਰੇ ਇੰਡੀਆ ਤੋਂ ਲੋਕ ਆਉਂਦੇ ਨੇ ਜਿਹੜੇ ਕਰਾ ਕੇ ਜਾਂਦੇ ਨੇ। ਜਿਹੜੇ ਲੋਕ ਫੋਰਨ ਬੈਠੇ ਆ, ਜੇ ਕਿਤੇ ਉਹ ਲੁਧਿਆਣੇ ਆਉਣ ਜਾਂ ਇੰਡੀਆ 'ਚ ਆਉਂਦੇ ਨੇ, ਤੇ ਉਹ ਕੋਈ ਨਾ ਕੋਈ, ਕੋਈ ਨਾ ਕੋਈ ਤਾਂ ਆ ਕੇ ਉਰੇ ਠੀਕ ਕਰਾ ਕੇ ਜਾਂਦਾ ਹੀ ਹੈ ਜੀ। ਇੱਥੇ ਸਿਰਫ ਪ੍ਰਭੂ ਦੀ ਕਿਰਪਾ ਹੈ ਜਿਹੜੀ ਲੋਕਾਂ ਦੇ ਉੱਤੇ ਵਰਤ ਰਹੀ ਹੈ ਜੀ।
ਪਹਿਲਾਂ ਅਸੀਂ ਤਾਂ ਬਹੁਤ ਚਿਰ ਦੇ ਆਉਂਦੇ ਆ ਜੀ। ਮੇਰੀ ਉਮਰ ਇਸ ਟਾਈਮ 56 ਸਾਲ ਦੀ ਉਮਰ ਹੈ ਜੀ।
ਅੱਛਾ।
ਮੇਰੀ 19 ਸਾਲ ਦੀ ਉਮਰ ਦੇ ਵਿੱਚ ਜਾੜ ਦਰਦ ਹੋਈ ਸੀਗੀ।
ਅੱਛਾ।
ਤੇ ਸਾਡੇ ਬਜ਼ੁਰਗ ਵੀ ਇੱਥੇ ਆਉਂਦੇ ਹੁੰਦੇ ਸੀਗੇ, ਉਹੀ ਮੈਨੂੰ ਇੱਥੇ ਲੈ ਗਏ ਸੀਗੇ ਕਿ ਵੀ ਤੇਰੀ ਜਾੜ ਤੋਂ ਠਕਵਾਉਂਦੇ ਆ, ਠੀਕ ਹੋ ਜਾਏਗੀ। ਉਹ ਠਕਵਾਈ ਤੇ ਠੀਕ ਹੋਈ ਹੈ ਜੀ। ਮੇਰਾ 2 ਮਹੀਨੇ ਪਹਿਲਾਂ ਮੇਰੀ ਦਾੜ ਦਰਦ ਹੋਈ ਸੀਗੀ।
ਅੱਛਾ।
ਤੇ ਮੈਂ ਇੱਥੇ ਆਇਆ ਸੀਗਾ, ਜਿਹੜੇ ਕਿ ਡਾਕਟਰ ਨੇ ਮੈਨੂੰ ਜਾੜ, ਕਪੂਰ ਡਾਕਟਰ ਆ ਜੀ, ਉਹਨੇ ਜਾੜ ਕੱਢਣ ਨੂੰ ਕਹਿ ਦਿੱਤਾ ਸੀਗਾ ਵੀ ਤੇਰੀ ਜਾੜ ਕੱਢ ਦੇਣੀ ਆ, ਵੀ ਠੀਕ ਨਹੀਂ ਆ ਇਹ।
ਅੱਛਾ।
ਇਹਦੇ ਅੰਦਰ ਪਸ ਪਈ ਆ, ਵੀ ਇਹ ਕੱਢਣ ਦਾ ਇਲਾਜ ਔਰ ਕੋਈ ਇਲਾਜ ਨਹੀਂ ਆ।
ਓਕੇ।
ਫਿਰ ਮੈਂ ਇੱਥੋਂ ਠਕਵਾ ਕੇ ਗਿਆ, ਮੁੜ ਕੇ ਮੇਰੇ ਜਾੜ ਕੋਈ ਦਰਦ ਨਹੀਂ ਹੋਇਆ ਜੀ।
ਐਕਚੁਅਲੀ ਜੀ, ਅਸੀਂ ਪਹਿਲੇ ਤਾਂ ਬੱਚੇ ਨੂੰ ਲੈ ਕੇ ਬਹੁਤ ਘੁੰਮੇ, ਕਿਉਂਕਿ ਇਹਦੇ ਪੇਨ ਹੁੰਦੀ ਸੀ ਜਾੜਾਂ ਦੇ ਵਿੱਚ। ਫਿਰ ਸਾਨੂੰ ਸਿਆਣਿਆਂ ਨੇ ਆਖਿਆ ਕਿ ਫਾਂਡਾ ਵੀ ਹੋ ਜਾਂਦਾ ਆ, ਤੇ ਫਿਰ ਫਾਂਡੇ ਵਾਲੇ ਸਿਆਣਿਆਂ ਨੂੰ ਪੁੱਛੀਏ ਤੇ ਅੱਜ ਕੱਲ੍ਹ ਲੱਭਦੇ ਨਹੀਂ ਪਿੰਡਾਂ 'ਚ। ਠੀਕ ਹੈ ਜੀ, ਕਿਉਂਕਿ ਆਪਣੀਆਂ ਪੁਰਾਣੀਆਂ ਚੀਜ਼ਾਂ ਕਾਫੀ ਗਵਾ ਚੁੱਕੀਆਂ ਨੇ। ਤੇ ਫਿਰ ਅਸੀਂ YouTube ਤੇ ਸਰਚ ਮਾਰਿਆ ਕਿ ਕਿਉਂਕਿ ਡਾਕਟਰਾਂ ਦੇ ਤਾਂ ਇਹ ਹੱਥ ਨਹੀਂ ਲਵਾਉਂਦੇ ਬੱਚੇ, ਉਹ ਕਹਿੰਦੇ ਆ ਇੰਜੈਕਸ਼ਨ ਲਗਾ ਦਿੰਦੇ ਆ ਜੀ, ਸੁੰਨ ਕਰ ਦਿੰਦੇ ਆ, ਆਹ ਕਰ ਦਿੰਦੇ ਆ, ਫਿਰ ਰੂਟ ਕਨਾਲ ਹੋਏਗਾ। ਠੀਕ ਹੈ ਜੀ, ਔਰ ਬੱਚੇ ਚਾਕਲੇਟ ਖਾਣੋਂ ਹਟਦੇ ਨਹੀਂ ਹੈ ਜੀ। ਠੀਕ ਹੈ ਜੀ, ਫਿਰ ਅਸੀਂ YouTube ਤੇ ਸਰਚ ਮਾਰਿਆ, ਸਾਨੂੰ ਇੱਥੇ ਦਾ ਪਤਾ ਲੱਗਾ ਤੇ ਇਹ ਕਾਫੀ ਪੁਰਾਣੇ ਬੈਠੇ ਆ, ਕਹਿੰਦੇ ਇਹਨਾਂ ਦੀ ਗੱਦੀ ਨੂੰ ਬਖਸ਼ ਹੈ। ਠੀਕ ਹੈ ਜੀ, ਇੱਥੇ ਬੱਚਾ ਵੀ ਅਗਰ ਇਹਨਾਂ ਦੇ ਪਰਿਵਾਰ ਦਾ ਬੈਠਾ ਹੋਵੇ ਤੇ ਉਹ ਵੀ ਇਲਾਜ ਕਰ ਸਕਦਾ ਹੈ।
ਬਿਲਕੁਲ।
ਅਸੀਂ ਕੁਛ ਨਹੀਂ ਕਹਿੰਦੇ ਕਿਸੇ ਨੂੰ ਕਿ ਸਾਡੇ ਕੋਲ ਆਓ ਜਾਂ ਕਰਾਓ ਜਾਂ ਡਾਕਟਰ ਕੋਲ ਜਾਓ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਿੱਥੇ ਕਿ ਮੈਨੂੰ ਲੱਗਦਾ, ਮੈਂ ਇੱਥੇ ਬੈਠਾ ਜੀ, ਮੈਂ ਜਾੜ ਦੰਦ ਦਾ ਕਿਰਦਾ, ਮੈਨੂੰ ਲੱਗਦਾ ਕਿ ਇਹਨਾਂ ਬੰਦਿਆਂ ਦੇ ਵਿੱਚ ਉਹਨਾਂ ਜਾੜ ਕਿਰਵਾ ਲਈ, ਉਹਨਾਂ ਦੇ ਰੇਸ਼ਾ ਸੀ ਜਾਂ ਕੀੜਾ ਲੱਗਿਆ। ਜੇ ਕੀੜਾ ਲੱਗਿਆ ਤਾਂ ਠੀਕ ਬਿਲਕੁਲ ਹੋ ਗਏ। ਜੇ ਰੇਸ਼ਾ, ਅਸੀਂ ਉਹਨਾਂ ਦੀ ਜਾੜ ਦੇਖ ਲਈਦੀ ਹੈ ਨਾਲ ਹੀ, ਕਿਉਂਕਿ ਉਹਨਾਂ ਮੂੰਹ 'ਤੇ ਸਵੈਲਿੰਗ ਆ ਜਾਂਦੀ ਹੈ। ਅਸੀਂ ਦੇਖ ਲਈਦੀ ਹੈ ਸਵੈਲਿੰਗ ਆਈ ਹੋਈ ਹੈ, ਉਹਨੂੰ ਨਾਲ ਹੀ ਕਹਿ ਦਈਦਾ, ਰੈਕਮੈਂਡ ਇੱਕ ਹੀ ਗੱਲ ਕਰੀਦੀ ਕਿ ਭਾਈ ਮੈਡੀਕਲ ਸਟੋਰ ਜਾਂ ਡਾਕਟਰ ਕੋਲ ਜਾ ਕੇ ਇਹਦੀ ਦਵਾਈ ਖਾ ਲੈ, ਕਿਉਂਕਿ ਤੇਰੇ ਜਾੜ 'ਤੇ ਰੇਸ਼ਾ ਪਿਆ ਨਾਲ, ਇਹ ਨਹੀਂ ਠੀਕ ਹੋਏਗਾ।
ਡਾਕਟਰ ਤਾਂ ਜੀ ਆਪਣੇ ਨੋਟ ਬਣਾਉਣ ਤੇ ਲੱਗੇ ਹੋਏ ਨੇ ਵੀ ਜਿਹੜਾ ਆਵੇ ਤੈਨੂੰ ਝਟਕ ਦਿਓ, ਪਰ ਇੱਥੇ ਜਿਹੜਾ ਬੰਦਾ ਆਉਂਦਾ ਵਿਸ਼ਵਾਸ ਨਾਲ ਹੀ ਆਉਂਦਾ, ਔਰ ਉਹਨਾਂ ਵਿਸ਼ਵਾਸ ਤੇ ਖਰੇ ਉਤਰਦੇ ਨੇ ਜੀ ਇਹ।
ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਜੀ, ਮਿਲਰਗੰਜ ਚੋਂ ਆਇਆ ਜੀ।
ਅੱਛਾ।
ਹਾਂਜੀ।
ਪਹਿਲਾਂ ਵੀ ਆਏ ਹੋ ਕਦੀ?
ਹਾਂਜੀ, ਪਹਿਲਾਂ ਵੀ ਆਇਆ ਸੀ ਜੀ। ਮੇਰੀ ਦਾੜ ਬਿਲਕੁਲ ਠੀਕ ਹੋ ਗਈ ਸੀ, 2 ਮਹੀਨੇ ਹੋ ਚੱਲੇ, ਡਾਕਟਰੀ ਇਲਾਜ ਵੀ ਕਰਾ, ਕੋਈ ਫਰਕ ਨਹੀਂ ਸੀ ਪਿਆ।
ਅੱਛਾ।
ਤੇ ਫਿਰ ਇੱਥੇ ਆ ਕੇ ਮੈਂ ਠੀਕ ਹੋ ਗਿਆ।
ਬੱਚੇ ਨੂੰ ਲੈ ਕੇ ਆਏ ਹੋ?
ਆਪਣੇ ਭਤੀਜੇ ਨੂੰ ਨਾਲ ਲੈ ਕੇ ਆਇਆ ਮੈਂ। ਇਹਦੇ 2 ਮਹੀਨੇ ਤੋਂ ਦਾੜ ਦੁਖਦੀ ਸੀ, ਡਾਕਟਰਾਂ ਨੇ ਕਹਿੰਦੇ ਆਪਰੇਸ਼ਨ ਕਰਾਂਗੇ, ਆਪਰੇਸ਼ਨ ਵੀ ਨਹੀਂ ਹੋਇਆ ਤੇ ਪਸ ਪੈ ਗਈ ਸੀਗੀ। ਅੱਜ ਇਹਨੂੰ ਪਹਿਲੀ ਵਾਰ ਲੈ ਕੇ ਆਇਆ ਮੈਂ ਤੇ ਵੀ ਇਹ ਵੀ ਠੀਕ ਹੋ ਕੇ ਜਾਣਗੇ।
ਪੂਰਾ ਵਿਸ਼ਵਾਸ ਹੈ ਤੁਹਾਨੂੰ?
ਹਾਂ, ਪੂਰਾ ਵਿਸ਼ਵਾਸ ਹੈ, ਹਾਂਜੀ ਜੀ। ਅਤੇ ਸਾਡੇ ਕਈ ਘਰਾਂ ਦੇ ਵਿੱਚੋਂ ਆਉਂਦੇ ਰਹੇ ਨੇ ਇੱਥੇ ਕਿੰਨੇ ਸਾਲਾਂ ਤੋਂ, ਜਿਹੜੇ ਆਉਂਦੇ ਰਹੇ ਠੀਕ ਹੋ ਕੇ ਜਾਂਦੇ ਰਹੇ ਨੇ ਜੀ।
ਮੂੰਹ ਸੁੱਜਿਆ ਹੁੰਦਾ, ਮਤਲਬ ਦਾੜ ਦਰਦ ਹੁੰਦੀ ਹੈ, ਦੰਦ ਦਰਦ ਹੁੰਦਾ ਹੈ, ਤੇ ਇਹ ਨਹੀਂ ਪਤਾ ਲੱਗਦਾ ਕਿ ਕਿਹੜਾ ਦੰਦ ਜਾਂ ਕਿਹੜੀ ਦਾੜ ਦਰਦ ਹੋ ਰਹੀ ਹੈ, ਤੇ ਉਹ ਫਿਰ ਕਿੱਦਾਂ ਮਤਲਬ ਤੁਹਾਡੇ ਕੋਲ ਇਲਾਜ ਕਰਾਇਆ? ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਦੰਦ, ਤੁਸੀਂ ਕਹਿੰਦੇ ਹੋ ਕਿ ਉਹ ਦੰਦ ਦੇ ਉੱਤੇ ਜਿਹੜੇ ਕੀੜਾ ਉੱਥੇ ਉਂਗਲ ਰੱਖੋ ਤਾਂ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਤੇ ਰੱਖਣੀ, ਤਾਂ ਫਿਰ ਕਿੱਦਾਂ ਹੁੰਦਾ?
ਮੈਂ ਤੁਹਾਡਾ ਕੁਐਸਚਨ ਬੜਾ ਵਧੀਆ। ਦੇਖੋ, ਆਪਾਂ ਡਾਕਟਰ ਕੋਲ ਜਾਵਾਂਗੇ, ਡਾਕਟਰ ਆਪਾਂ ਨੂੰ ਇੱਕ ਹਫ਼ਤਾ ਬੁਲਾਊਗਾ ਦਵਾਈ ਲਈ। ਆਪਾਂ ਅੱਜ ਗਏ, ਨਹੀਂ ਠੀਕ ਹੋਏ, ਕੱਲ੍ਹ ਫੇਰ ਚਲੇ ਗਏ, ਨਹੀਂ ਠੀਕ ਹੋਏ, ਪਰਸੋਂ ਫੇਰ ਗਏ। ਉਹੀ ਹਿਸਾਬ ਸਾਡਾ। ਹੁਣ ਇੱਕ ਸਾਈਡ ਦੇ ਉੱਤੇ ਸਮਝ ਲਓ ਕਿ ਚਾਰ ਜਾੜਾਂ ਆਉਂਦੀਆਂ, ਚਾਰਾਂ 'ਚ ਉਹਨੂੰ ਪਤਾ ਨਹੀਂ ਲੱਗ ਰਿਹਾ ਕਿਹੜੀ 'ਚ ਦਰਦ ਹੋ ਰਿਹਾ। ਅਸੀਂ ਉਹਨੂੰ ਇੱਕ ਹੀ ਗੱਲ ਕਹੀ, 4 ਦਿਨ ਆ ਜਾ, ਚਾਰ ਤੋਂ ਚਾਰੇ ਕਰਾ ਲੈ, ਜਿਹ 'ਚ ਤੈਨੂੰ ਕੀੜਾ ਮਹਿਸੂਸ ਹੋਊਗਾ, ਜਿਹ 'ਚ ਦਰਦ ਹੋਊਗਾ ਜਾਂ ਜਿਹ 'ਚ ਕੀੜਾ ਲੱਗਿਆ ਹੋਊਗਾ, ਉਹ ਠੀਕ ਹੋ ਜਾਊਗਾ।
ਇਹ ਅੱਜ ਦਾ ਨਹੀਂ ਗਾ ਨਾ, ਬਜ਼ੁਰਗ ਵੀ ਜਿਹੜੇ ਬੈਠੇ ਬੈਠੇ ਆ ਨਾ, ਇਹਨਾਂ ਬਜ਼ੁਰਗ ਵੀ ਇਹੀ ਜਾੜ ਠੱਕਦੇ ਸੀਗੇ।
ਅੱਛਾ।
ਤੋ ਸਾਨੂੰ ਪੂਰਾ ਵਿਸ਼ਵਾਸ ਹੈ ਜੀ, ਜੋ ਇੱਥੇ ਆਉਂਦਾ ਉਹ ਠੀਕ ਹੋ ਕੇ ਜਾਂਦਾ। ਇਹ ਪੋਤੀ ਹੈ ਜੀ ਮੇਰੀ।
ਅੱਛਾ, ਇਹਦੀ ਦਾੜ ਦੀ
ਹਾਂਜੀ, ਦਾੜ ਦਰਦ ਸੀਗੀ ਤੇ ਇਹ ਰਾਤੀ ਡਾਕਟਰ ਕੋਲ ਗਏ ਸੀ ਬੇਟਾ ਮੇਰਾ, ਵੀ ਉਹ ਕਹਿੰਦੇ ਦਾੜ ਕੱਢਣੀ ਹੈ। ਮੈਂ ਬੇਟਾ ਦਾੜ ਕਢਾਣੀ ਨਹੀਂ ਗੀ, ਵੀ ਆਪਾਂ ਉੱਥੋਂ ਠਕਵਾਉਣੀ ਆ, ਉੱਥੋਂ ਠਕਵਾ ਠੀਕ ਹੋ ਜਾਊਗੀ।
ਅੱਛਾ, ਹੁਣ ਪੂਰੀ ਤੁਹਾਨੂੰ ਆਸ ਹੈ ਕਿ ਜੋ ਹੈ?
ਬਿਲਕੁਲ, ਪੂਰੀ ਆਸ ਨਹੀਂ, ਪੂਰੀ ਉਮੀਦ ਆ, ਪੂਰਾ ਵਿਸ਼ਵਾਸ ਆ ਵੀ ਇਹ ਇੱਥੇ ਠੀਕ ਹੁੰਦੇ ਆ ਜੀ ਦਾੜਾਂ।
ਮੇਰੇ ਕੋਲ ਆਏ ਸੀ ਅੰਕਲ ਆਏ ਸੀ ਇੱਕ, ਉਹ ਕਹਿੰਦੇ ਮੈਂ ਅੱਜ ਤੋਂ 50-60 ਸਾਲ ਪਹਿਲਾਂ ਤੁਹਾਡੇ ਬਜ਼ੁਰਗਾਂ ਕੋਲੋਂ ਕਰਾ ਕੇ ਗਿਆ। ਦੇਖੋ, ਮੈਂ ਤਾਂ ਆਪਣੇ ਬਜ਼ੁਰਗ ਦੇਖੇ ਨਹੀਂ ਬੜੇ, ਮੈਂ ਆਪਣੇ ਦਾਦਾ ਜੀ ਜ਼ਰੂਰ ਦੇਖੇ ਆ, ਆਪਣੇ ਉਸ ਤੋਂ ਬੜੇ ਬਜ਼ੁਰਗ ਨਹੀਂ ਦੇਖੇ। ਉਹ ਕਹਿੰਦੇ ਮੈਂ ਉਹਨਾਂ ਕੋਲੋਂ ਕਰਾ ਕੇ ਗਿਆ ਸੀ। ਮੈਂ ਖੁਦ ਹੈਰਾਨ ਹੋ ਗਿਆ। ਮੈਂ ਕਿਹਾ ਜੀ ਅੰਕਲ ਤੁਹਾਡੀ ਮੁੜ ਕੇ ਜਾੜ? ਕਹਿੰਦੇ ਪੁੱਤ ਜਿੰਨੀਆਂ ਕਰਾਈਆਂ ਅੱਜ ਤੱਕ ਤਾਂ ਮੈਂ ਕਾਇਮ ਹੈ, ਬਿਲਕੁਲ ਕੁਛ ਨਹੀਂ ਹੋਇਆ। ਅੱਗੇ ਉਹ ਆਪਣੇ ਪੋਤਿਆਂ ਨੂੰ ਲੈ ਕੇ ਆ ਰਹੇ ਹੋ, ਠੀਕ ਹੈ ਜੀ। ਉਹ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ, ਅੱਜ ਵੀ ਬੈਠੇ ਆ, ਠੀਕ ਹੈ, ਸ਼ਹਿਰ ਚੋਂ ਚਲੇ ਗਏ, ਬਾਹਰ ਚਲੇ ਗਏ, ਕਈਆਂ ਨੂੰ ਭੁੱਲ ਗਿਆ ਸਥਾਨ। ਮੈਂ ਹੁਣ ਵੀ ਕਹਿੰਦਾ ਕਈਆਂ ਨੂੰ ਸਥਾਨ ਭੁੱਲ ਗਿਆ ਕਿ ਉਹਨਾਂ ਨੂੰ ਜਾ ਕੇ ਪੁੱਛੋ, ਜਾਂ ਉਹ ਸਾਡੇ ਕੋਲ ਆਉਂਦੇ ਨਾ, ਜਦੋਂ ਸਾਨੂੰ ਦੱਸਦੇ ਆ, ਸਾਨੂੰ ਖੁਦ ਖੁਸ਼ੀ ਹੁੰਦੀ ਹੈ ਕਿ ਹਾਂ ਯਾਰ ਅਸੀਂ ਗੱਦੀ 'ਤੇ ਬੈਠੇ ਹਾਂ, ਠੀਕ ਹੈ, ਸਫੀਸ਼ੀਐਂਟ ਹੈ, ਲੋਕਾਂ ਦੀ ਜਾੜਾਂ ਠੀਕ ਹੁੰਦੀਆਂ।
ਜਿਹੜੀ ਇੱਥੇ ਲੱਕੜ ਤੁਸੀਂ ਦੇਖ ਰਹੇ ਹੋ, ਇਸ ਲੱਕੜ ਦੇ ਉੱਤੇ ਸਿਰਫ ਇੱਕ ਪਰਚੀ ਜਿਹੜੀ ਹੈ ਕਿੱਲ ਦੇ ਨਾਲ ਜਿਹੜੀ ਹੈ ਠੋਕੀ ਜਾਂਦੀ ਹੈ ਮਹੰਤ ਗੌਰਵ ਦਾਸ ਜੀ ਵੱਲੋਂ, ਤੋਂ ਉਸ ਤੋਂ ਬਾਅਦ ਉਹਨਾਂ ਨੂੰ ਜੋ ਹੈ ਪੂਰੀ ਤਰ੍ਹਾਂ ਆਰਾਮ ਮਿਲ ਜਾਂਦਾ ਹੈ। ਕੀ ਪ੍ਰੋਸੀਜਰ ਕੀ ਹੈ, ਮਤਲਬ ਕਿਸ ਤਰ੍ਹਾਂ ਦਾ ਮਤਲਬ ਉਪਾਅ ਕਰਦੇ ਤੁਸੀਂ?
ਜਿਹੜੀ ਜਾੜ ਜਾਂ ਦੰਦ ਦੇ ਉੱਤੇ ਕੀੜਾ ਲੱਗਿਆ ਹੁੰਦਾ ਹੈ, ਅਸੀਂ ਉਹਨਾਂ ਕੋਲੋਂ ਇੱਕ ਕਿੱਲ ਲਈਦੀ ਆ, ਠੀਕ ਹੈ ਜੀ। ਕਿੱਲ ਲੈ ਕੇ ਇਹ ਪਰਚੀ ਜਿਹੜੀ ਹੈਗੀ ਤੇ ਸਾਡਾ ਮੂਲ ਮੰਤਰ ਹੈ ਜੀ, ਠੀਕ ਹੈ ਜੀ। ਮੂਲ ਮੰਤਰ ਰੱਖ ਕੇ ਉੱਪਰ ਕਿੱਲ ਰੱਖ ਕੇ ਅਸੀਂ ਉੱਥੇ ਫਿਰ ਕੀਲ ਦਿੰਦੇ ਹਾਂ ਅਤੇ ਉਹਨਾਂ ਦੀ ਦੰਦ ਜਾੜ 'ਚ ਜਿਹੜਾ ਕੀੜਾ ਹੁੰਦਾ ਬਿਲਕੁਲ ਠੀਕ ਹੋ ਜਾਂਦਾ। ਔਰ ਉਹ ਤੋਂ ਬਾਅਦ ਉਹਨਾਂ ਨੇ ਬੱਚਿਆਂ ਨੂੰ 5-10 ਰੁਪਏ ਦੀ ਟੋਫੀਆਂ 5 ਰੁਪਏ ਦੀਆਂ ਲੈ ਲੈਣ, 10 ਦੀਆਂ ਲੈ ਲੈਣ, ਉਹ ਅਗਲੇ ਦੀ ਇੱਛਾ, ਸਾਡੀ ਕੋਈ ਨਹੀਂ ਸ਼ਰਤ ਕਿ ਤੁਸੀਂ 10 ਦੀਆਂ ਵੰਡਣੀਆਂ ਜਾਂ 50 ਦੀਆਂ ਵੰਡਣੀਆਂ, ਨਹੀਂ, ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਜਿੰਨੇ ਦੀ ਟੋਫੀ ਵੰਡਣਾ ਚਾਹੁੰਦੇ ਹੋ ਓਨੇ ਦੀ ਟੋਫੀਆਂ ਬੱਚਿਆਂ ਨੂੰ ਦੇ ਦਿਓ, ਉਹ ਬੱਚੇ ਖਾ ਲੈਣਗੇ ਤੇ ਠੀਕ ਹੋ ਜੂਗੀ। ਜਿਹੜੀ ਜਿਹੜੀ ਸਰਕਾਰ ਦੀ ਛੁੱਟੀ ਹੋਊਗੀ, ਉਹ ਸਮਝ ਲਓ ਕਿ ਇਸ ਦਰਬਾਰ ਤੇ ਛੁੱਟੀ ਹੋਊਗੀ ਉਹ, ਕਿਉਂਕਿ ਸਰਕਾਰ ਵੀ ਤਿਉਹਾਰ ਤੇ ਛੁੱਟੀ ਕਰਦੀ ਹੈ, ਅਸੀਂ ਵੀ ਦਿਨ ਤਿਉਹਾਰ ਦੀ ਛੁੱਟੀ ਕਰਦੇ ਹਾਂ। ਇਸ ਕਰਕੇ ਤਿਉਹਾਰ ਦੀ ਜਿੱਦਣ ਤਿਉਹਾਰ ਹੋਵੇ ਉੱਦਣ ਨਾ ਆਓ। ਔਰ ਵੈਸੇ ਇਹਦਾ ਟਾਈਮ ਜਿਹੜਾ ਹੈਗਾ 9 ਤੋਂ 4 ਵਜੇ ਤੱਕ ਦਾ, ਜਦੋਂ ਮਰਜ਼ੀ ਆਓ। ਡੇਰਾ ਠਾਕੁਰ ਦੁਆਰਾ ਨੋਰੀਆ, ਠਾਕੁਰ ਦੁਆਰਾ ਨੋਰੀਆ, ਕਿਸੇ ਨੂੰ ਵੀ ਤੁਸੀਂ ਪੁੱਛ ਲਓ, ਚੌੜੇ ਬਾਜ਼ਾਰ 'ਚ ਆ ਕੇ, ਲੁਧਿਆਣੇ ਦੇ ਚੌੜਾ ਬਾਜ਼ਾਰ ਆ, ਉੱਥੋਂ ਪੁੱਛ ਲਓ। ਨਜ਼ਦੀਕ ਆਪਣਾ ਇੱਧਰੋਂ ਲਗਾਵਾਂ ਤੇ ਮੈਂ ਟਰੰਕ ਵਾਲਾ ਬਾਜ਼ਾਰ ਆ ਗਿਆ, ਇੱਥੋਂ ਪੁੱਛ ਲਓ, ਨਹੀਂ ਤਾਂ ਸ਼ੰਗਲਾ ਸ਼ਵਲਾ ਮੰਦਿਰ ਹੈ, ਉੱਥੋਂ ਜਾ ਕੇ ਵੀ ਪੁੱਛ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅੱਜ ਗੱਲ ਕਰਾਂਗੇ ਦਾੜ ਦਰਦ ਦੀ। ਜਦੋਂ ਦਾੜਾਂ ਦੇ ਵਿੱਚ ਕੀੜਾ ਲੱਗ ਜਾਂਦਾ ਹੈ ਤੇ ਲੋਕ ਇੰਨੇ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਔਰ ਇਹ ਬਿਮਾਰੀ ਅੱਜ ਕੱਲ੍ਹ ਬੱਚਿਆਂ ਤੋਂ ਲੈ ਕੇ ਵੱਡਿਆਂ ਦੇ ਵਿੱਚ ਸਭ ਵਿੱਚ ਜੋ ਹੈ ਨਜ਼ਰ ਆਉਂਦੀ ਹੈ। ਡਾਕਟਰਾਂ ਨੂੰ ਹਜ਼ਾਰਾਂ ਰੁਪਏ ਦਿੰਦੇ ਨੇ ਲੇਕਿਨ ਆਰਾਮ ਕਈ ਵਾਰੀ ਨਹੀਂ ਆਉਂਦਾ। ਲੇਕਿਨ ਲੁਧਿਆਣਾ ਦੇ ਵਿੱਚ ਇੱਕ ਇਹੋ ਜਿਹੀ ਸਥਾਨ ਹੈ ਜਿੱਥੇ ਜੋ ਹੈ ਜੋ ਵੀ ਦਾੜ ਦਰਦ ਦਾ ਮਰੀਜ਼ ਆਉਂਦਾ ਹੈ, ਉਸ ਦੀ ਦਾੜ ਜੋ ਹੈ ਕਿੱਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਹਮੇਸ਼ਾ ਲਈ ਜੋ ਹੈ ਦਰਦ ਤੋਂ ਰਾਹਤ ਮਿਲ ਜਾਂਦੀ ਹੈ, ਉਸ ਦੇ ਦਾੜ ਦੇ ਵਿੱਚ ਕੀੜਾ ਨਹੀਂ ਲੱਗਦਾ। ਮਹੰਤ ਗੌਰਵ ਦਾਸ ਜੀ ਜਿਹੜੇ ਨੇ ਗੱਦੀ ਤੇ ਵਿਰਾਜਮਾਨ ਨੇ, ਉਹਨਾਂ ਵੱਲੋਂ ਜੋ ਹੈ ਦਾੜ ਕਿੱਲੀ ਜਾਂਦੀ ਹੈ ਤੇ ਪੰਜਾਬ ਤੋਂ ਹੀ ਨਹੀਂ ਬਲਕਿ ਹੋਰ ਜਿਹੜੇ ਸੂਬੇ ਨੇ ਉਹਨਾਂ ਤੋਂ ਵੀ ਕਾਫੀ ਵੱਡੀ ਗਿਣਤੀ ਵਿੱਚ ਹਰ ਰੋਜ਼ ਜਿਹੜੇ ਨੇ ਦਾੜ ਦਰਦ ਤੋਂ ਜਿਹੜੇ ਪਰੇਸ਼ਾਨ ਲੋਕ ਨੇ, ਮਰੀਜ਼ ਨੇ, ਉਹ ਇੱਥੇ ਆਉਂਦੇ ਨੇ ਤੇ ਦਾੜ ਜਿਹੜੀ ਹੈ ਉਹਨਾਂ ਵੱਲੋਂ ਕਿੱਲੀ ਜਾਂਦੀ ਹੈ। ਔਰ ਖਾਸ ਗੱਲ ਇਹ ਹੈ, ਨਾ ਕੋਈ ਦਵਾਈ ਦਿੱਤੀ ਜਾਂਦੀ ਹੈ, ਨਾ ਕੋਈ ਇਹੋ ਜਿਹਾ ਜੋ ਹੈ ਪਰਹੇਜ਼ ਦੱਸਿਆ ਜਾਂਦਾ, ਸਿਰਫ ਇੱਕ ਉਂਗਲ ਜਿਹੜੀ ਹੈ ਦਾੜ ਜਿੱਥੇ ਕੀੜਾ ਲੱਗਿਆ ਹੁੰਦਾ ਉੱਥੇ ਰਖਵਾਈ ਜਾਂਦੀ ਹੈ। ਤੇ ਔਰ ਇੱਕ ਗੱਲ ਖਾਸ ਗੱਲ ਇਹ ਹੈ ਕਿ ਇੱਥੇ ਕੋਈ ਵੀ ਫੀਸ ਜਿਹੜੀ ਹੈ ਨਹੀਂ ਲਿੱਤੀ ਜਾਂਦੀ। ਤੇ ਇਸ 'ਤੇ ਹੁਣ ਉਹਨਾਂ ਨੇ ਮਹੰਤ ਜਿਹੜੇ ਗੌਰਵ ਦਾਸ ਜੀ ਨੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਕਿਸ ਤਰ੍ਹਾਂ ਜੋ ਹੈ ਦਾੜ ਕਿੱਲੀ ਜਾਂਦੀ ਹੈ ਤੇ ਕਿਸ ਤਰ੍ਹਾਂ ਲੋਕਾਂ ਨੂੰ ਉਹ ਜੋ ਹੈ ਰਾਹਤ ਦਿੰਦੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਇਸ ਸਮੇਂ ਵੀ ਜੋ ਹੈ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਲਗਾਤਾਰ ਜਿਹੜੇ ਨੇ ਮਰੀਜ਼ ਜਿਹੜੇ ਨੇ ਦਾੜ ਦਰਦ ਦੇ ਜਿਹੜੇ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦਾ ਇਲਾਜ ਜਿਹੜਾ ਹੈ, ਇੱਕ ਜਿਹੜੀ ਇੱਥੇ ਲੱਕੜ ਤੁਸੀਂ ਦੇਖ ਰਹੇ ਹੋ, ਇਸ ਲੱਕੜ ਦੇ ਉੱਤੇ ਸਿਰਫ ਇੱਕ ਪਰਚੀ ਜਿਹੜੀ ਹੈ ਕਿੱਲ ਦੇ ਨਾਲ ਜਿਹੜੀ ਹੈ ਠੋਕੀ ਜਾਂਦੀ ਹੈ ਮਹੰਤ ਗੌਰਵ ਦਾਸ ਜੀ ਵੱਲੋਂ, ਤੇ ਉਸ ਤੋਂ ਬਾਅਦ ਉਹਨਾਂ ਨੂੰ ਜੋ ਹੈ ਪੂਰੀ ਤਰ੍ਹਾਂ ਆਰਾਮ ਮਿਲ ਜਾਂਦਾ ਹੈ। ਤੁਸੀਂ ਇਹ ਦੇਖ ਰਹੇ ਹੋ ਕਿ ਇਸ ਸਮੇਂ ਵੀ ਜੋ ਹੈ ਮਰੀਜ਼ ਆ ਰਹੇ ਨੇ। ਇਹ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜੋ ਹੈ ਇੱਕ ਹਥੌੜੀ ਦੇ ਨਾਲ ਕਿੱਲ ਜਿਹੜਾ ਹੈ ਲੱਕੜ ਦੇ ਵਿੱਚ ਪਰਚੀ ਲਗਾ ਕੇ ਉਸ ਪਰਚੀ ਤੇ ਨਾਂ ਲਿਖਿਆ ਜਾਂਦਾ ਹੈ ਤੇ ਉਸ ਤੋਂ ਮੰਤਰ ਪੜ੍ਹ ਕੇ ਜਿਹੜਾ ਇਲਾਜ ਕਰ ਦਿੱਤਾ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸਿਰਫ ਦਾੜ ਦੇ ਉੱਤੇ ਇੱਕ ਉਂਗਲੀ ਰਖਵਾਈ ਜਾਂਦੀ ਹੈ ਤੇ ਆਰਾਮ ਜਿਹੜਾ ਹੈ ਹੋ ਜਾਂਦਾ ਹੈ।
ਉਂਗਲੀ ਰੱਖ ਲਓ ਦਾੜ ਤੇ।
ਦਾੜ ਕਿਲਵਾਨ ਆਏ ਕੁਝ ਲੋਕ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਹਰਬੰਸਪੁਰੇ ਤੋਂ ਆਇਆ ਜੀ, ਲੁਧਿਆਣਾ, ਖਾਸ ਲੁਧਿਆਣਾ ਤੋਂ ਜੀ।
ਤੇ ਪਹਿਲਾਂ ਵੀ ਕਦੀ ਆਏ ਹੋ ਇੱਥੇ ਕਿ ਪਹਿਲੀ ਵਾਰੀ ਆਏ ਹੋ?
ਪਹਿਲਾਂ ਅਸੀਂ ਤਾਂ ਬਹੁਤ ਚਿਰ ਦੇ ਆਉਂਦੇ ਆ ਜੀ। ਮੇਰੀ ਉਮਰ ਇਸ ਟਾਈਮ 56 ਸਾਲ ਦੀ ਉਮਰ ਹੈ ਜੀ।
ਅੱਛਾ।
ਮੇਰੀ 19 ਸਾਲ ਦੀ ਉਮਰ ਦੇ ਵਿੱਚ ਜਾੜ ਦਰਦ ਹੋਈ ਸੀਗੀ।
ਅੱਛਾ।
ਤੇ ਸਾਡੇ ਬਜ਼ੁਰਗ ਵੀ ਇੱਥੇ ਆਉਂਦੇ ਹੁੰਦੇ ਸੀਗੇ, ਉਹੀ ਮੈਨੂੰ ਇੱਥੇ ਲੈ ਗਏ ਸੀਗੇ ਕਿ ਵੀ ਤੇਰੀ ਜਾੜ ਤੋਂ ਠਕਵਾਉਂਦੇ ਆ, ਠੀਕ ਹੋ ਜਾਏਗੀ। ਉਹ ਠਕਵਾਈ ਤੇ ਠੀਕ ਹੋਈ ਹੈ ਜੀ।
ਅੱਛਾ, ਅੱਜ ਇਹ ਬੱਚੀ ਨੂੰ ਲੈ ਕੇ ਆਏ ਹੋ, ਬੱਚੀ ਕੌਣ ਹੈ ਤੁਹਾਡੀ?
ਮੈਂ ਇੱਕ ਆਪਣੀ ਵੀ ਦੱਸਣ ਲੱਗਾ ਜੀ, ਮੇਰਾ 2 ਮਹੀਨੇ ਪਹਿਲਾਂ ਮੇਰੀ ਦਾੜ ਦਰਦ ਹੋਈ ਸੀਗੀ।
ਅੱਛਾ।
ਤੇ ਮੈਂ ਇੱਥੇ ਆਇਆ ਸੀਗਾ, ਜਿਹੜੇ ਕਿ ਡਾਕਟਰ ਨੇ ਮੈਨੂੰ ਜਾੜ, ਕਪੂਰ ਡਾਕਟਰ ਆ ਜੀ, ਉਹਨੇ ਜਾੜ ਕੱਢਣ ਨੂੰ ਕਹਿ ਦਿੱਤਾ ਸੀਗਾ ਵੀ ਤੇਰੀ ਜਾੜ ਕੱਢ ਦੇਣੀ ਆ, ਵੀ ਠੀਕ ਨਹੀਂ ਆ ਇਹ।
ਅੱਛਾ।
ਇਹਦੇ ਅੰਦਰ ਪਸ ਪਈ ਆ, ਵੀ ਇਹ ਕੱਢਣ ਦਾ ਇਲਾਜ ਔਰ ਕੋਈ ਇਲਾਜ ਨਹੀਂ ਆ।
ਓਕੇ।
ਫਿਰ ਮੈਂ ਇੱਥੋਂ ਠੁਕਵਾ ਕੇ ਗਿਆ, ਮੁੜ ਕੇ ਮੇਰੇ ਜਾੜ ਕੋਈ ਦਰਦ ਨਹੀਂ ਹੋਇਆ ਜੀ।
ਅੱਛਾ, ਮਤਲਬ ਤੁਹਾਡਾ ਐਕਸਪੀਰੀਅੰਸ ਜਿਹੜਾ ਵਧੀਆ ਰਿਹਾ, ਜਦੋਂ ਵੀ ਤੁਸੀਂ ਮਤਲਬ ਕਿਸੇ ਦੀ ਵੀ ਦਰਦ ਹੋਈ ਉਹਨੂੰ ਵੀ ਲੈ ਕੇ ਆਏ ਹੋ, ਤੇ ਤੁਹਾਡੇ ਨਾਲ ਵੀ ਅਗਰ ਇਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਈ ਹੈ ਤੇ ਇੱਥੇ ਆ ਕੇ ਜੋ ਦਾੜ ਕਿੱਲੀ ਗਈ ਹੈ ਤੇ ਬਿਲਕੁਲ ਠੀਕ ਹੋ ਗਈ?
ਬਿਲਕੁਲ ਸਹੀ ਹੋਈ ਹੈ ਜੀ ਇਹ। ਔਰ ਇਹ ਪੁਰਾਤਨ ਹੈ ਜੀ, ਇਹ ਅੱਜ ਦਾ ਨਹੀਂ ਗਾ ਨਾ, ਬਜ਼ੁਰਗ ਵੀ ਜਿਹੜੇ ਬੈਠੇ ਬੈਠੇ ਆ ਨਾ, ਇਹਨਾਂ ਬਜ਼ੁਰਗ ਵੀ ਇਹੀ ਜਾੜ ਠੱਕਦੇ ਸੀਗੇ।
ਅੱਛਾ।
ਤੋ ਸਾਨੂੰ ਪੂਰਾ ਵਿਸ਼ਵਾਸ ਹੈ ਜੀ, ਜੋ ਇੱਥੇ ਆਉਂਦਾ ਉਹ ਠੀਕ ਹੋ ਕੇ ਜਾਂਦਾ, ਕੋਈ ਐਸੀ ਗੱਲ ਨਹੀਂ।
ਅੱਜ ਤੁਸੀਂ ਬੱਚੀ ਲੈ ਕੇ ਆਏ ਹੋ, ਬੱਚੀ ਕੌਣ ਹੈਗੀ ਹੈ ਤੁਹਾਡੀ?
ਇਹ ਪੋਤੀ ਹੈ ਜੀ ਮੇਰੀ ਜੀ।
ਅੱਛਾ, ਇਹਦੀ ਦਾੜ ਦੀ
ਹਾਂਜੀ, ਦਾੜ ਦਰਦ ਸੀਗੀ ਤੇ ਇਹ ਰਾਤੀ ਡਾਕਟਰ ਕੋਲ ਗਏ ਸੀ ਬੇਟਾ ਮੇਰਾ, ਵੀ ਉਹ ਕਹਿੰਦੇ ਦਾੜ ਕੱਢਣੀ ਹੈ। ਮੈਂ ਬੇਟਾ ਦਾੜ ਕਢਾਣੀ ਨਹੀਂ ਗੀ, ਵੀ ਆਪਾਂ ਉੱਥੋਂ ਠੁਕਵਾਉਣੀ ਆ, ਉੱਥੋਂ ਠੁਕਾ ਠੀਕ ਹੋ ਜਾਊਗੀ।
ਅੱਛਾ, ਹੁਣ ਪੂਰੀ ਤੁਹਾਨੂੰ ਆਸ ਹੈ ਕਿ ਜੋ ਹੈ?
ਬਿਲਕੁਲ, ਪੂਰੀ ਆਸ ਨਹੀਂ, ਪੂਰੀ ਉਮੀਦ ਆ, ਪੂਰਾ ਵਿਸ਼ਵਾਸ ਆ ਵੀ ਇਹ ਇੱਥੇ ਠੀਕ ਹੁੰਦੇ ਆ ਜੀ ਦਾੜਾਂ।
ਤੁਸੀਂ ਇੱਥੇ ਆਏ ਹੋ, ਡਾਕਟਰ ਕੋਲ ਜਿਹੜੇ ਲੋਕ ਜਾਂਦੇ ਨੇ, ਹਜ਼ਾਰਾਂ ਰੁਪਇਆ ਲੱਗ ਜਾਂਦਾ ਹੈ, ਦਾੜ ਜਦੋਂ ਦਰਦ ਹੁੰਦੀ ਹੈ ਤੇ ਲੋਕੀ ਬੜੇ ਜ਼ਿਆਦਾ ਪਰੇਸ਼ਾਨ ਹੁੰਦੇ ਆ, ਲੇਕਿਨ ਇੱਥੇ ਕੋਈ ਫੀਸ ਨਹੀਂ ਲਿੱਤੀ ਜਾਂਦੀ, ਫ੍ਰੀ ਵਿੱਚ ਬਿਲਕੁਲ ਇਲਾਜ ਕੀਤਾ ਜਾਂਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਇਹ ਡਾਕਟਰ ਤਾਂ ਜੀ ਆਪਣੇ ਨੋਟ ਬਣਾਉਣ ਤੇ ਲੱਗੇ ਹੋਏ ਨੇ ਵੀ ਜਿਹੜਾ ਆਵੇ ਤੈਨੂੰ ਝਟਕ ਦਿਓ, ਪਰ ਇੱਥੇ ਜਿਹੜਾ ਬੰਦਾ ਆਉਂਦਾ ਵਿਸ਼ਵਾਸ ਨਾਲ ਹੀ ਆਉਂਦਾ, ਔਰ ਉਹਨਾਂ ਵਿਸ਼ਵਾਸ ਤੇ ਖਰੇ ਉਤਰਦੇ ਨੇ ਜੀ ਇਹ।
ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਜੀ, ਮਿਲਰਗੰਜ ਚੋਂ ਆਇਆ ਜੀ।
ਅੱਛਾ।
ਹਾਂਜੀ।
ਪਹਿਲਾਂ ਵੀ ਆਏ ਹੋ ਕਦੀ?
ਹਾਂਜੀ, ਪਹਿਲਾਂ ਵੀ ਆਇਆ ਸੀ ਜੀ। ਮੇਰੀ ਦਾੜ ਬਿਲਕੁਲ ਠੀਕ ਹੋ ਗਈ ਸੀ, 2 ਮਹੀਨੇ ਹੋ ਚੱਲੇ, ਡਾਕਟਰੀ ਇਲਾਜ ਵੀ ਕਰਾ, ਕੋਈ ਫਰਕ ਨਹੀਂ ਸੀ ਪਿਆ।
ਅੱਛਾ।
ਤੇ ਫਿਰ ਇੱਥੇ ਆ ਕੇ ਮੈਂ ਠੀਕ ਹੋ ਗਿਆ, ਜਾਂਦੇ ਸਾਰ ਠੀਕ ਹੋਣ ਲੱਗ ਗਈ ਜਦੋਂ ਕਰਾ ਕੇ ਗਿਆ।
ਅੱਜ ਇੱਕ ਬੱਚੇ ਨੂੰ ਲੈ ਕੇ ਆਏ ਹੋ?
ਆਪਣੇ ਭਤੀਜੇ ਨੂੰ ਨਾਲ ਲੈ ਕੇ ਆਇਆ ਮੈਂ। ਇਹਦੇ 2 ਮਹੀਨੇ ਤੋਂ ਦਾੜ ਦੁਖਦੀ ਸੀ, ਡਾਕਟਰਾਂ ਨੇ ਕਹਿੰਦੇ ਆਪਰੇਸ਼ਨ ਕਰਾਂਗੇ, ਆਪਰੇਸ਼ਨ ਵੀ ਨਹੀਂ ਹੋਇਆ ਤੇ ਪਸ ਪੈ ਗਈ ਸੀਗੀ। ਅੱਜ ਇਹਨੂੰ ਪਹਿਲੀ ਵਾਰ ਲੈ ਕੇ ਆਇਆ ਮੈਂ ਤੇ ਵੀ ਇਹ ਵੀ ਠੀਕ ਹੋ ਕੇ ਜਾਣਗੇ।
ਪੂਰਾ ਵਿਸ਼ਵਾਸ ਹੈ?
ਹਾਂ, ਪੂਰਾ ਵਿਸ਼ਵਾਸ ਹੈ, ਹਾਂਜੀ ਜੀ। ਅਤੇ ਸਾਡੇ ਕਈ ਘਰਾਂ ਦੇ ਵਿੱਚੋਂ ਆਉਂਦੇ ਰਹੇ ਨੇ ਇੱਥੇ ਕਿੰਨੇ ਸਾਲਾਂ ਤੋਂ, ਜਿਹੜੇ ਆਉਂਦੇ ਰਹੇ ਠੀਕ ਹੋ ਕੇ ਜਾਂਦੇ ਰਹੇ ਨੇ ਜੀ। ਹਾਂਜੀ।
ਇੱਕ ਪਰਿਵਾਰ ਹੋਰ ਅੰਮ੍ਰਿਤਸਰ ਤੋਂ ਆਇਆ, ਦੱਸ ਰਹੇ ਨੇ। ਭਾਜੀ, ਤੁਸੀਂ ਅੰਮ੍ਰਿਤਸਰ ਤੋਂ ਇੰਨੀ ਦੂਰੋਂ ਆਏ ਹੋ, ਕਿੱਦਾਂ ਪਤਾ ਲੱਗਿਆ ਕਿ ਇੱਥੇ ਜਿਹੜਾ ਦਾੜ ਦਾ ਜਿਹੜਾ ਇਲਾਜ ਕੀਤਾ ਜਾਂਦਾ?
ਐਕਚੁਅਲੀ ਜੀ ਅਸੀਂ ਪਹਿਲੇ ਤਾਂ ਬੱਚੇ ਨੂੰ ਲੈ ਕੇ ਬਹੁਤ ਘੁੰਮੇ, ਕਿਉਂਕਿ ਇਹਦੇ ਪੇਨ ਹੁੰਦੀ ਸੀ ਜਾੜਾਂ ਦੇ ਵਿੱਚ। ਫਿਰ ਸਾਨੂੰ ਸਿਆਣਿਆਂ ਨੇ ਆਖਿਆ ਕਿ ਫਾਂਡਾ ਵੀ ਹੋ ਜਾਂਦਾ ਆ, ਤੇ ਫਿਰ ਫਾਂਡੇ ਵਾਲੇ ਸਿਆਣਿਆਂ ਨੂੰ ਪੁੱਛੀਏ ਤੇ ਅੱਜ ਕੱਲ੍ਹ ਲੱਭਦੇ ਨੇ ਪਿੰਡਾਂ 'ਚ, ਠੀਕ ਹੈ ਜੀ, ਕਿਉਂਕਿ ਆਪਣੀਆਂ ਪੁਰਾਣੀਆਂ ਚੀਜ਼ਾਂ ਕਾਫੀ ਗਵਾ ਚੁੱਕੀਆਂ ਨੇ। ਤੇ ਫਿਰ ਅਸੀਂ YouTube ਤੇ ਸਰਚ ਮਾਰਿਆ ਕਿ ਕਿਉਂਕਿ ਡਾਕਟਰਾਂ ਦੇ ਤਾਂ ਇਹ ਹੱਥ ਨਹੀਂ ਲਵਾਉਂਦੇ ਬੱਚੇ, ਉਹ ਕਹਿੰਦੇ ਆ ਇੰਜੈਕਸ਼ਨ ਲਗਾ ਦਿੰਦੇ ਆ ਜੀ, ਸੁੰਨ ਕਰ ਦਿੰਦੇ ਆ, ਆਹ ਕਰ ਦਿੰਦੇ ਆ, ਫਿਰ ਰੂਟ ਕਨਾਲ ਹੋਏਗਾ, ਠੀਕ ਹੈ ਜੀ, ਔਰ ਬੱਚੇ ਚਾਕਲੇਟ ਖਾਣੋਂ ਹਟਦੇ ਨਹੀਂ ਆ ਜੀ, ਠੀਕ ਹੈ ਜੀ। ਫਿਰ ਅਸੀਂ YouTube ਤੇ ਸਰਚ ਮਾਰਿਆ, ਸਾਨੂੰ ਇੱਥੇ ਦਾ ਪਤਾ ਲੱਗਾ ਤੇ ਇਹ ਕਾਫੀ ਪੁਰਾਣੇ ਬੈਠੇ ਆ, ਕਹਿੰਦੇ ਇਹਨਾਂ ਦੀ ਗੱਦੀ ਨੂੰ ਬਖਸ਼ ਹੈ, ਠੀਕ ਹੈ ਜੀ। ਇੱਥੇ ਬੱਚਾ ਵੀ ਅਗਰ ਇਹਨਾਂ ਦੇ ਪਰਿਵਾਰ ਦਾ ਬੈਠਾ ਹੋਵੇ ਤੇ ਉਹ ਵੀ ਇਲਾਜ ਕਰ ਸਕਦਾ ਹੈ।
ਬਿਲਕੁਲ।
ਤੇ ਫਿਰ ਅਸੀਂ ਸਰਚ ਮਾਰ ਕੇ ਅਸੀਂ ਕੱਲ੍ਹ ਆਏ ਸੀਗੇ ਜੀ, ਤੇ ਕੱਲ ਆ ਕੇ ਫਿਰ ਇਹਨਾਂ ਦੀ ਬੇਟੀ ਬੈਠੀ ਸੀ ਇੱਥੇ, ਮੇਰੇ ਖਿਆਲ ਨਾਲ ਉਹ 12-13 ਸਾਲਾਂ ਦੀ ਹੋਏਗੀ। ਫਿਰ ਉਹਨਾਂ ਨੇ ਇੱਕ ਦੰਦ ਕੀਤਾ ਤੇ ਫਿਰ ਅੱਜ ਅਸੀਂ ਦੂਸਰਾ ਦੰਦ ਇਹਦਾ ਕਰਵਾ ਕੇ ਅੱਜ ਅਸੀਂ ਅੰਮ੍ਰਿਤਸਰ ਵਾਪਸ ਚਲੇ ਜਾਣਾ ਹੈ।
ਅੱਛਾ।
ਹਾਂਜੀ।
ਮਤਲਬ ਵਿਸ਼ਵਾਸ ਹੈ ਕਿ ਬਿਲਕੁਲ ਜੋ ਹੈ ਠੀਕ ਹੋ ਜਾਏਗਾ ਹੁਣ ਬੱਚਾ ਇੱਥੇ?
ਹਾਂਜੀ, ਵਿਸ਼ਵਾਸ ਹੈ ਜੀ। ਅਸੀਂ ਪ੍ਰੋਪਰ ਮਤਲਬ ਕਿ ਇਸ ਚੀਜ਼ ਨੂੰ ਪਹਿਲੇ ਵੀ ਮੰਨਦੇ ਹਾਂ ਕਿ ਕਈ ਚੀਜ਼ਾਂ ਦਾ ਇਲਾਜ ਡਾਕਟਰਾਂ ਕੋਲ ਅਜੇ ਤੱਕ ਨਹੀਂ ਹੈਗਾ। ਠੀਕ ਹੈ ਜੀ, ਜਿਵੇਂ ਧਰਨ ਦਾ ਇਲਾਜ ਨਹੀਂ ਹੈਗਾ, ਇਹ ਤਾਂ ਗੈਸ ਦੀਆਂ ਗੋਲੀਆਂ ਦੇਈ ਜਾਂਦੇ ਨੇ ਤੇ ਮਿੰਟਾਂ ਦੇ ਵਿੱਚ ਪਿੰਡ ਜਿਹਨੂੰ ਧਰਨ ਕੱਢਣੀ ਆਉਂਦੀ ਹੈ, ਮਿੰਟਾਂ 'ਚ ਧਰਨ ਕੱਢ ਦਿੰਦਾ ਹੈ। ਠੀਕ ਹੈ ਜੀ। ਔਰ ਫਾਂਡੇ ਦਾ ਵੀ ਸਾਨੂੰ ਪਤਾ ਸੀਗਾ ਕਿ ਇਹ ਕਰ ਦਿੰਦੇ ਆ ਤੇ ਰਿਵਿਊਜ਼ ਦੇਖੇ ਆ 15-15 ਸਾਲ, 20-20 ਸਾਲ, ਠੀਕ ਹੈ ਜੀ। ਰਿਵਿਊਜ਼ ਦੇਖਿਆ ਕਿ ਕਈ ਨੇ ਦੱਸਿਆ ਕਿ ਸਾਨੂੰ 15 ਸਾਲ ਹੋ ਗਏ ਇੱਥੋਂ ਅਸੀਂ ਕਰਵਾਇਆ ਸੀਗਾ। ਕਈ ਕੈਨੇਡਾ, ਅਮਰੀਕਾ ਬੈਠੇ ਆ ਜਿਨ੍ਹਾਂ ਨੇ ਇੱਥੋਂ ਫਾਂਡਾ ਕਰਵਾਇਆ ਸੀ। ਔਰ ਇਹ ਲਾਗੇ ਬੰਨੇ ਹੈ ਵੀ ਬਹੁਤ ਮਸ਼ਹੂਰ। ਅਸੀਂ ਇੱਥੇ ਆਏ ਸੀਗੇ, ਸਾਨੂੰ ਲੱਭਣ ਦੀ ਲੋੜ ਨਹੀਂ, ਅਸੀਂ ਸਿੱਧਾ ਹੀ ਪੁੱਛਿਆ, ਸਾਰਿਆਂ ਨੇ ਰਾਹ ਦੱਸਿਆ ਕਿ ਤੁਸੀਂ ਇੱਧਰੋਂ ਚੱਲ ਜਾਓ, ਉੱਥੇ ਹੋ ਜਾਂਦਾ। ਕਿਸੇ ਬੰਦੇ ਨੇ ਕੋਈ ਗਲਤ ਇਹਨਾਂ ਬਾਰੇ ਨਹੀਂ ਬੋਲਿਆ, ਸਾਫ਼ ਸੁਥਰੀ ਉਹਨਾਂ ਨੇ ਸਹੀ ਤਰੀਕੇ ਨਾਲ ਸਾਨੂੰ ਗਾਈਡ ਕੀਤਾ, ਇੱਥੇ ਪਹੁੰਚਾਇਆ। ਠੀਕ ਹੈ ਜੀ।
ਨਹੀਂ ਲੱਗਦਾ ਨਹੀਂ ਕਿ ਇੱਥੇ ਆ ਕੇ ਤੁਹਾਡੇ ਹਜ਼ਾਰਾਂ ਰੁਪਏ ਜਿਹੜੇ ਡਾਕਟਰ ਨੂੰ ਦੇਣੇ ਸੀ, ਜਿਹੜੀ ਬੱਚੇ ਨੂੰ ਦਰਦ ਹੋਣੀ ਸੀ ਉਹ ਵੱਖਰੀ ਸੀ, ਉਹ ਤੁਹਾਡਾ ਬਚ ਗਿਆ, ਬੱਚਾ ਵੀ ਖੁਸ਼ ਕਿ ਕੁਛ ਨਹੀਂ ਕੀਤਾ, ਟੱਚ ਤੱਕ ਨਹੀਂ ਕੀਤਾ ਤੇ ਸਾਰਾ ਕੁਝ ਠੀਕ ਹੋ ਗਿਆ?
ਸਰ, ਮੈਂ ਬੱਚੇ ਦੇ ਉੱਤੇ 8-10 ਹਜ਼ਾਰ ਰੁਪਇਆ ਲਾ ਚੁੱਕਿਆ ਆਲਰੇਡੀ। ਠੀਕ ਹੈ ਜੀ। ਆਪਣਾ ਅੰਮ੍ਰਿਤਸਰ ਦੇ ਵਿੱਚ ਡੈਂਟਿਸਟ ਬਹੁਤ ਵਧੀਆ ਵਧੀਆ ਡੈਂਟਿਸਟ ਹੈਗੇ ਨੇ, ਉਹਨਾਂ ਨੂੰ ਦਿਖਾਇਆ, ਠੀਕ ਹੈ ਜੀ। ਔਰ ਉਹਨਾਂ ਕੋਲ ਇਕਵਿਪਮੈਂਟ ਵੀ ਬਹੁਤ ਵਧੀਆ ਪਏ ਨੇ। ਨੋ ਡਾਊਟ ਕਿ ਉਹਨਾਂ ਕੋਲ ਸਭ ਕੁਝ ਨਹੀਂ ਹੈਗਾ, ਸਭ ਕੁਝ ਹੈਗਾ ਉਹਨਾਂ ਕੋਲ, ਬਟ ਬੱਚੇ ਹੱਥ ਹੀ ਨਹੀਂ ਲਗਵਾਉਂਦੇ, ਬੱਚੇ ਡਰ ਜਾਂਦੇ ਨੇ। ਉਹਨਾਂ ਕੋਲ ਤੁਹਾਨੂੰ ਪਤਾ ਹੈ ਇਕਵਿਪਮੈਂਟਸ ਇਹੋ ਜਿਹੇ ਨੇ, ਸੂਈਆਂ ਤੇਜ਼ ਨੇ, ਠੀਕ ਹੈ। ਅਗਰ ਉਹਨਾਂ ਨੇ ਟੀਕਾ ਵੀ ਲਗਵਾਇਆ ਤਾਂ ਵੀ ਬੱਚਾ ਡਰ ਜਾਂਦਾ ਹੈ, ਠੀਕ ਹੈ ਜੀ। ਉਹ ਕੀ ਕਰਦੇ ਸੀਗੇ, ਬੱਚੇ ਦੇ ਜਿਵੇਂ ਇੰਜੈਕਸ਼ਨ ਲਗਾਤਾ ਧੱਕੇ ਨਾਲ, ਠੀਕ ਹੈ, ਸਾਡਾ ਬੱਚਾ ਐ ਆਪਣੇ ਗਲ ਤੇ ਹੱਥ ਮਾਰਦਾ ਸੀ, ਸੁੰਨ ਹੋ ਗਿਆ, ਇਹਨੂੰ ਹੋ ਕੀ ਗਿਆ ਆ,
ਹਾਂ ਦੇਖ
ਸਮਝ ਰਹੇ ਹੋ, ਔਰ ਮੂੰਹ ਬੰਦ ਕਰ ਲੈਂਦਾ ਸੀਗਾ। ਅਸੀਂ ਬਹੁਤ ਸਮਝਾਇਆ ਕਿ ਕਰਵਾ ਲਾ, ਠੀਕ ਹੋ ਜਾਏਗਾ, ਬਟ ਨਹੀਂ, ਡਾਕਟਰਾਂ ਨੇ ਤਾਂ ਆਪਣੀ ਫੀਸ ਲੈ ਲਈ, ਬਟ ਬੱਚੇ ਨੇ ਕੰਮ ਨਹੀਂ ਕਰਵਾਇਆ ਜੀ। ਤੇ ਡਾਕਟਰ ਤਾਂ ਇਹੀ ਕਹਿੰਦੇ ਆ ਕਿ ਸਾਡੇ ਕੋਲ ਹੀ ਹੋਣਾ ਹੈ, ਹੋਰ ਕਿਤੋਂ ਹੋ ਹੀ ਨਹੀਂ ਸਕਦਾ ਇਹ।
ਬੱਚਾ ਇੱਥੇ ਆ ਕੇ ਤਾਂ ਬਿਲਕੁਲ ਡਰਿਆ ਨਹੀਂ ਹੋਣਾ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਹਾਂ, ਕਿਉਂਕਿ ਕੁਝ ਇਹੋ ਜਿਹਾ ਇਹਨਾਂ ਦੇ ਜਿਹੜੇ ਉਪਾਅ ਹੈ ਉਹ ਤਾਂ ਬੜਾ ਵਧੀਆ, ਬਸ ਸਿਰਫ ਦੰਦ ਤੇ ਉਂਗਲ ਹੀ ਰੱਖਣੀ ਹੈ, ਬਾਕੀ ਸਾਰਾ ਕੁਝ ਠੀਕ ਹੈ।
ਹਾਂਜੀ, ਕਈ ਚੀਜ਼ਾਂ ਜੀ ਆਪਣੀਆਂ ਤੁਹਾਨੂੰ ਪਤਾ ਇਤਿਹਾਸ ਦੇ ਵਿੱਚ ਬਹੁਤ ਕੁਝ ਅੱਜ ਦੀ ਡੇਟ ਦੇ ਵਿੱਚ ਵੀ, ਜਿਵੇਂ ਦੰਦ ਦਾ ਫਾਂਡਾ ਜਾਂ ਧਰਨ ਦਾ, ਠੀਕ ਹੈ ਜੀ, ਕਈ ਚੀਜ਼ਾਂ ਦਾ ਤੁਸੀਂ ਸੋਚ ਨਹੀਂ ਸਕਦੇ। ਅਜੇ ਵੀ ਕਈ ਲੋਕ ਗਰੰਟੀ ਦਿੰਦੇ ਆ ਕਿ ਅੱਖਾਂ ਦੇ ਵਿੱਚ ਦਵਾਈ ਗੁਰਦੁਆਰੇ ਮਿਲ ਜਾਂਦੀ ਆ। ਬਾਹਰ ਕਈ ਬਾਬੇ ਬੈਠੇ ਹੁੰਦੇ ਆ, ਠੀਕ ਹੈ, ਉਹਨਾਂ ਦੇ ਘਰ ਦੀ ਬਣਾਈ ਹੋਈ ਦਵਾਈ ਆ, ਉਹਨੂੰ ਦਾਰੂ ਕਹਿੰਦੇ ਨੇ, ਉਹਦੇ ਨਾਲ ਕਈਆਂ ਦੀਆਂ ਅੱਖਾਂ ਠੀਕ ਹੋ ਜਾਂਦੀਆਂ ਨੇ। ਗੱਲ ਇਹ ਵਿਸ਼ਵਾਸ ਦੀ, ਸਾਨੂੰ ਵਿਸ਼ਵਾਸ ਸੀਗਾ ਤਾਂਹੀਓ ਇੰਨੀ ਦੂਰੋਂ ਚੱਲ ਕੇ ਅਸੀਂ ਆਏ।
ਮਹੰਤ ਗੌਰਵ ਦਾਸ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਜੋ ਹੈ ਲੋਕਾਂ ਦਾ ਦਰਦ ਜਿਹੜਾ ਦਾੜ੍ਹਾਂ ਦੇ ਵਿੱਚ ਹੁੰਦਾ ਹੈ ਉਸ ਨੂੰ ਦੂਰ ਕਰਦੇ ਨੇ। ਮਹੰਤ ਜੀ, ਪਹਿਲਾਂ ਤੇ ਤੁਹਾਡਾ ਸਵਾਗਤ ਹੈ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਮੈਂ ਜੀ ਮਹੰਤ ਗੌਰਵ ਦਾਸ ਬਾਵਾ, ਠੀਕ ਹੈ ਜੀ, ਡੇਰਾ ਠਾਕੁਰ ਦੁਆਰਾ ਨੋਰੀਆ ਤੋਂ। ਜਿਹੜੀ ਇਹ ਜਾੜ ਦਾ ਵਾ ਜੀ, ਇਹ ਸਾਡੀ ਪੀੜ੍ਹੀ ਬਾਈ ਪੀੜ੍ਹੀ ਚੱਲਦੀ ਪਈ ਹੈ ਜੀ, ਠੀਕ ਹੈ ਜੀ। ਜਿਹੜੇ ਕਿ ਮੈਂ ਆਪਣੇ ਦਾਦਾ ਜੀ ਨੂੰ ਵੀ ਉਰੇ ਜਾੜ ਕੀਲਦੇ ਦੇਖਿਆ, ਫਾਦਰ ਸਾਹਿਬ ਨੇ ਵੀ, ਉਦੋਂ ਬਾਅਦ ਹੁਣ ਮੇਰੀ ਕੋਲ ਸੇਵਾ ਆ ਗਈ, ਹੁਣ ਮੈਂ ਕਰ ਰਿਹਾ ਜੀ। ਜਿਹੜੀ ਦੰਦ ਜਾੜ ਦੇ ਉੱਤੇ ਕੀੜਾ ਲੱਗਿਆ ਹੁੰਦਾ, ਉਹ ਉਰੇ ਆ ਕੇ ਠੀਕ ਕਰਵਾ ਸਕਦਾ ਔਰ ਮੈਂ ਕਹਿੰਦਾ ਕਿ ਪੂਰੇ ਪੰਜਾਬ ਨਹੀਂ, ਪੂਰੇ ਇੰਡੀਆ ਤੋਂ ਲੋਕ ਆਉਂਦੇ ਨੇ ਜਿਹੜੇ ਕਰਾ ਕੇ ਜਾਂਦੇ ਨੇ। ਜਿਹੜੇ ਲੋਕ ਫੋਰਨ ਬੈਠੇ ਆ, ਜੇ ਕਿਤੇ ਉਹ ਲੁਧਿਆਣੇ ਆਉਣ ਜਾਂ ਇੰਡੀਆ 'ਚ ਆਉਂਦੇ ਨੇ ਤੇ ਉਹ ਕੋਈ ਨਾ ਕੋਈ, ਕੋਈ ਨਾ ਕੋਈ ਤਾਂ ਆ ਕੇ ਉਰੇ ਠੀਕ ਕਰਾ ਕੇ ਜਾਂਦਾ ਹੀ ਹੈ ਜੀ। ਇੱਥੇ ਸਿਰਫ ਪ੍ਰਭੂ ਦੀ ਕਿਰਪਾ ਹੈ ਜਿਹੜੀ ਲੋਕਾਂ ਦੇ ਉੱਤੇ ਵਰਸ ਰਹੀ ਹੈ ਜੀ।
ਮਹੰਤ ਜੀ, ਕਿਸ ਤਰ੍ਹਾਂ ਤੁਸੀਂ ਮਤਲਬ ਦਾੜ ਕੀਲਦੇ ਹੋ? ਅਸੀਂ ਦੇਖ ਰਹੇ ਹਾਂ ਕਿ ਲੱਕੜ ਤੁਸੀਂ ਰੱਖੀ ਹੋਈ ਹੈ ਤੇ ਇਸ ਦੇ ਲੱਕੜ ਦੇ ਉੱਤੇ ਪਰਚੀਆਂ ਲਗਾਈਆਂ ਗਈਆਂ, ਕਿੱਲ ਨਾਲ ਤੁਸੀਂ ਠੋਕਦੇ ਹੋ। ਕੀ ਪ੍ਰੋਸੀਜਰ ਕੀ ਹੈ, ਮਤਲਬ ਕਿਸ ਤਰ੍ਹਾਂ ਦਾ ਮਤਲਬ ਉਪਾਅ ਕਰਦੇ ਹੋ ਤੁਸੀਂ?
ਜਿਹੜੀ ਜਾੜ ਜਾਂ ਦੰਦ ਦੇ ਉੱਤੇ ਕੀੜਾ ਲੱਗਿਆ ਹੁੰਦਾ ਹੈ, ਅਸੀਂ ਉਹਨਾਂ ਕੋਲੋਂ ਇੱਕ ਕਿੱਲ ਲਈਦੀ ਆ, ਠੀਕ ਹੈ ਜੀ। ਕਿੱਲ ਲੈ ਕੇ ਇਹ ਪਰਚੀ ਜਿਹੜੀ ਹੈਗੀ ਤੇ ਸਾਡਾ ਮੂਲ ਮੰਤਰ ਹੈ ਜੀ, ਠੀਕ ਹੈ ਜੀ। ਮੂਲ ਮੰਤਰ ਰੱਖ ਕੇ, ਉੱਪਰ ਕਿੱਲ ਰੱਖ ਕੇ ਅਸੀਂ ਉੱਥੇ ਫਿਰ ਕੀਲ ਦਿੰਦੇ ਹਾਂ ਤੇ ਉਹਨਾਂ ਦੀ ਦੰਦ ਜਾੜ 'ਚ ਜਿਹੜਾ ਕੀੜਾ ਹੁੰਦਾ ਬਿਲਕੁਲ ਠੀਕ ਹੋ ਜਾਂਦਾ। ਔਰ ਉਹ ਤੋਂ ਬਾਅਦ ਉਹਨਾਂ ਨੇ ਬੱਚਿਆਂ ਨੂੰ 5-10 ਰੁਪਏ ਦੀ ਟੌਫੀਆਂ, 5 ਰੁਪਏ ਦੀਆਂ ਲੈ ਲੈਣ, 10 ਦੀਆਂ ਲੈ ਲੈਣ, ਉਹ ਅਗਲੇ ਦੀ ਇੱਛਾ ਹੈ। ਸਾਡੀ ਕੋਈ ਨਹੀਂ ਸ਼ਰਤ ਕਿ ਤੁਸੀਂ 10 ਦੀਆਂ ਵੰਡਣੀਆਂ ਜਾਂ 50 ਦੀਆਂ ਵੰਡਣੀਆਂ, ਨਹੀਂ, ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਜਿੰਨੇ ਦੀ ਟੌਫੀ ਵੰਡਣਾ ਚਾਹੁੰਦੇ ਹੋ, ਓਨੇ ਦੀ ਟੌਫੀਆਂ ਬੱਚਿਆਂ ਨੂੰ ਦੇ ਦਿਓ, ਉਹ ਬੱਚੇ ਖਾ ਲੈਣਗੇ ਤੇ ਠੀਕ ਹੋ ਜੂਗੀ।
ਮਹੰਤ ਜੀ, ਅਸੀਂ ਇੱਥੇ ਦੇਖਿਆ ਕਿ ਬੱਚੇ ਬਹੁਤ ਜ਼ਿਆਦਾ ਆ ਰਹੇ ਨੇ, ਖਾਸ ਤੌਰ ਤੇ ਕਿਉਂਕਿ ਬੱਚੇ ਚਾਕਲੇਟ ਵਗੈਰਾ ਖਾਂਦੇ ਨੇ, ਟੌਫੀਆਂ ਖਾਂਦੇ ਨੇ ਤੇ ਕੀੜਾ ਅਕਸਰ ਉਹਨਾਂ ਦੇ ਦੰਦ ਵਿੱਚ ਲੱਗ ਜਾਂਦਾ ਹੈ। ਤਾਂ ਅਸੀਂ ਦੇਖਿਆ ਕਿ ਅੰਮ੍ਰਿਤਸਰ ਤੋਂ ਵੀ ਹੁਣੇ ਜਿਹੜਾ ਇੱਕ ਪਰਿਵਾਰ ਆਇਆ ਹੋਇਆ ਸੀ ਤੁਹਾਡੇ ਕੋਲ, ਤੇ ਕਾਫੀ ਦੂਰੋਂ ਦੂਰੋਂ ਆ ਰਹੇ ਨੇ। ਰਾਹਤ ਲੋਕਾਂ ਨੂੰ ਮਤਲਬ ਇੱਕ, ਕਿਉਂਕਿ ਬਹੁਤ ਪੈਸਾ ਲੱਗ ਜਾਂਦਾ, ਕੋਈ ਦੰਦ ਜਾਂ ਦਾੜ ਵਿੱਚ ਦਰਦ ਹੋਵੇ ਤੇ ਹਜ਼ਾਰਾਂ ਲੱਖਾਂ ਰੁਪਏ ਤੱਕ ਵੀ ਲੋਕ ਲਾ ਦਿੰਦੇ ਆ, ਲੇਕਿਨ ਤੁਹਾਡੇ ਕੋਈ ਫੀਸ ਨਹੀਂ ਲਿੱਤੀ ਜਾਂਦੀ, ਫ੍ਰੀ ਵਿੱਚ ਤੁਸੀਂ ਇਲਾਜ ਕਰ ਰਹੇ ਹੋ।
ਜੀ, ਇਹ ਜੀ ਤੁਸੀਂ ਦੇਖੋ, ਇਹ ਇਕੱਲਾ ਅੰਮ੍ਰਿਤਸਰ ਨਹੀਂ, ਅੱਜ ਸੰਡੇ ਆ। ਸੰਡੇ ਹੋਣ ਕਰਕੇ ਮੇਰੇ ਕੋਲ ਪੰਜਾਬ ਦੇ ਵਿੱਚੋਂ ਬਹੁਤ ਦੁਨੀਆ ਆਉਂਦੀ ਆ, ਜਿਹੜਾ ਕਿ ਮੈਂ ਕਹੂੰਗਾ ਚੰਡੀਗੜ੍ਹ, ਮੋਹਾਲੀ, ਸੰਗਰੂਰ, ਇੱਧਰੋਂ ਬਰਨਾਲਾ, ਬਠਿੰਡਾ, ਅੰਮ੍ਰਿਤਸਰ, ਜਲੰਧਰ, ਬਹੁਤ ਦੁਨੀਆ ਆਉਂਦੀ ਹੈ। ਦੇਖੋ, ਅਗਰ ਜੇ ਤਾਂ ਵਿਸ਼ਵਾਸ ਹੈ ਪਰਮਾਤਮਾ ਦੇ ਉੱਤੇ, ਠੀਕ ਹੈ ਜੀ, ਜੇ ਪਰਮਾਤਮਾ ਤੇ ਵਿਸ਼ਵਾਸ ਹੈ, ਉਹ ਦੁਨੀਆ ਜ਼ਰੂਰ ਆਉਂਦੀ ਹੈ ਜੀ। ਜਿਹਨੂੰ ਨਹੀਂ ਹੈ, ਉਹ ਤਾਂ ਘਰੇ ਬੈਠ ਕੇ ਬੜਾ ਕੁਝ ਕਹਿ ਦਿੰਦੇ ਆ ਜੀ। ਉਹ ਕਹੀ ਜਾਣ, ਮੈਨੂੰ ਉਹ 'ਚੋਂ ਕੋਈ ਫਰਕ ਨਹੀਂ ਹੈ, ਕਿਉਂਕਿ ਜਿਨ੍ਹਾਂ ਨੂੰ ਠੀਕ ਹੁੰਦੇ ਨੇ ਜੀ, ਉਹਨਾਂ ਨੂੰ ਪੁੱਛ ਕੇ ਦੇਖੋ। ਅਸੀਂ ਕੁਛ ਨਹੀਂ ਕਹਿੰਦੇ ਕਿਸੇ ਨੂੰ ਕਿ ਸਾਡੇ ਕੋਲ ਆਓ ਜਾਂ ਕਰਾਓ ਜਾਂ ਡਾਕਟਰ ਕੋਲ ਜਾਓ। ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਿੱਥੇ ਕਿ ਮੈਨੂੰ ਲੱਗਦਾ ਹੈ, ਮੈਂ ਇੱਥੇ ਬੈਠਾ ਜੀ, ਮੈਂ ਦੰਦ ਦਾੜ ਦਾ ਕਿਰਦਾ, ਮੈਨੂੰ ਲੱਗਦਾ ਕਿ ਇਹਨਾਂ ਬੰਦਿਆਂ ਦੇ ਵਿੱਚ ਉਹਨਾਂ ਨੇ ਜਾੜ ਕਿਰਵਾ ਲਈ, ਉਹਨਾਂ ਦੇ ਰੇਸ਼ਾ ਸੀ ਜਾਂ ਕੀੜਾ ਲੱਗਿਆ। ਜੇ ਕੀੜਾ ਲੱਗਿਆ ਤੇ ਠੀਕ ਬਿਲਕੁਲ ਹੋ ਗਏ। ਜੇ ਰੇਸ਼ਾ, ਅਸੀਂ ਉਹਨਾਂ ਦੀ ਜਾੜ ਦੇਖ ਲਈਦੀ ਹੈ ਨਾਲ ਹੀ, ਕਿਉਂਕਿ ਉਹਨਾਂ ਮੂੰਹ ਤੇ ਸਵੈਲਿੰਗ ਆ ਜਾਂਦੀ ਹੈ। ਅਸੀਂ ਦੇਖ ਲਈਦੀ ਹੈ ਸਵੈਲਿੰਗ ਆਈ ਹੋਈ ਹੈ, ਉਹਨੂੰ ਨਾਲ ਹੀ ਕਹਿ ਦਈਦਾ, ਰੈਕਮੈਂਡ ਇੱਕ ਹੀ ਗੱਲ ਕਰੀਦੀ ਕਿ ਭਾਈ ਮੈਡੀਕਲ ਸਟੋਰ ਜਾਂ ਡਾਕਟਰ ਕੋਲ ਜਾ ਕੇ ਇਹਦੀ ਦਵਾਈ ਖਾ ਲੈ, ਕਿਉਂਕਿ ਤੇਰੇ ਜਾੜ ਤੇ ਰੇਸ਼ਾ ਪਿਆ ਨਾਲ, ਇਹ ਨਹੀਂ ਠੀਕ ਹੋਏਗਾ।
ਜੇ ਦਵਾਈ ਖਾਏਗਾ ਤਾਂ ਜਾ ਕੇ ਠੀਕ ਹੋਊਗਾ ਹੁਣ, ਕਿਉਂਕਿ ਰੇਸ਼ੇ ਵਾਲੀ ਜਿਹੜੀ ਜਾੜ ਹੁੰਦੀ ਹੈ, ਉਹ ਠੀਕ ਨਹੀਂ ਹੁੰਦੀ ਕਦੀ ਉਹ, ਕਿਉਂਕਿ ਉਹ ਜਾੜ ਕੀੜੇ ਨੇ ਉਹਨੂੰ ਖਾਲੀ ਕਰ ਦਿੱਤਾ ਹੁੰਦਾ, ਤਾਂ ਕਰਕੇ ਉਹ 'ਚ ਰੇਸ਼ਾ ਪੈਂਦਾ।
ਮੰਤਰੀ ਜੀ, ਕਈ ਵਾਰੀ ਹੁੰਦਾ ਕਿ ਜਦੋਂ ਮੂੰਹ ਸੁੱਜਿਆ ਹੁੰਦਾ, ਮਤਲਬ ਦਾੜ ਦਰਦ ਹੁੰਦੀ ਹੈ, ਦੰਦ ਦਰਦ ਹੁੰਦਾ ਹੈ, ਤੇ ਇਹ ਨਹੀਂ ਪਤਾ ਲੱਗਦਾ ਕਿ ਕਿਹੜਾ ਦੰਦ ਹੈ ਜਾਂ ਕਿਹੜੀ ਦਾੜ ਦਰਦ ਹੋ ਰਹੀ ਹੈ, ਤੇ ਉਹ ਫਿਰ ਕਿੱਦਾਂ ਮਤਲਬ ਤੁਹਾਡੇ ਕੋਲ ਇਲਾਜ ਕਰਾਇਆ? ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਦੰਦ, ਤੁਸੀਂ ਕਹਿੰਦੇ ਹੋ ਕਿ ਉਹ ਦੰਦ ਦੇ ਉੱਤੇ ਜਿਹੜੇ ਕੀੜਾ, ਉੱਥੇ ਉਂਗਲ ਰੱਖੋ ਤਾਂ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਤੇ ਰੱਖਣੀ, ਤਾਂ ਫਿਰ ਕਿੱਦਾਂ ਹੁੰਦਾ?
ਮੈਂ ਤੁਹਾਡਾ ਕੁਐਸਚਨ ਬੜਾ ਵਧੀਆ। ਦੇਖੋ, ਆਪਾਂ ਡਾਕਟਰ ਕੋਲ ਜਾਵਾਂਗੇ, ਡਾਕਟਰ ਆਪਾਂ ਨੂੰ ਇੱਕ ਹਫ਼ਤਾ ਬੁਲਾਊਗਾ ਦਵਾਈ ਲਈ। ਆਪਾਂ ਅੱਜ ਗਏ, ਨਹੀਂ ਠੀਕ ਹੋਏ, ਕੱਲ੍ਹ ਫੇਰ ਚਲੇ ਗਏ, ਨਹੀਂ ਠੀਕ ਹੋਏ, ਪਰਸੋਂ ਫੇਰ ਗਏ। ਉਹੀ ਹਿਸਾਬ ਸਾਡਾ। ਹੁਣ ਇੱਕ ਸਾਈਡ ਦੇ ਉੱਤੇ ਸਮਝ ਲਓ ਕਿ ਚਾਰ ਜਾੜਾਂ ਆਉਂਦੀਆਂ, ਚਾਰਾਂ 'ਚ ਉਹਨੂੰ ਪਤਾ ਨਹੀਂ ਲੱਗ ਰਿਹਾ ਕਿਹੜੀ 'ਚ ਦਰਦ ਹੋ ਰਿਹਾ। ਅਸੀਂ ਉਹਨੂੰ ਇੱਕ ਹੀ ਗੱਲ ਕਹੀ, 4 ਦਿਨ ਆ ਜਾ, ਚਾਰ ਤੋਂ ਚਾਰੇ ਕਰਾ ਲੈ। ਜਿਹ 'ਚ ਤੈਨੂੰ ਕੀੜਾ ਮਹਿਸੂਸ ਹੋਊਗਾ, ਜਿਹ 'ਚ ਦਰਦ ਹੋਊਗਾ ਜਾਂ ਜਿਹ 'ਚ ਕੀੜਾ ਲੱਗਿਆ ਹੋਊਗਾ, ਉਹ ਠੀਕ ਹੋ ਜਾਊਗਾ। ਆਪੇ ਠੀਕ ਹੋ ਗਿਆ ਸਾਰਾ ਕੁਝ।
ਮਤਲਬ ਇੱਕ ਦਿਨ ਇੱਕ ਦੰਦ ਤੇ ਉਂਗਲ ਰੱਖ ਲਓ, ਅਗਰ ਨਹੀਂ ਆ ਰਿਹਾ ਤਾਂ ਫਿਰ ਦੂਜੇ ਤੇ, ਮਤਲਬ ਇਸ ਤਰ੍ਹਾਂ ਦਾ ਉਹ ਕੀਤਾ ਜਾਂਦਾ। ਅੱਛਾ ਬਾਬਾ ਜੀ, ਇੱਕ ਪੁੱਛਦੇ ਹਾਂ, ਜਿਹੜੇ ਲੱਕੜ ਹੈ, ਕੋਈ ਸਪੈਸ਼ਲ ਲੱਕੜ ਹੁੰਦੀ ਹੈ ਜਿਸ ਤੇ ਤੁਸੀਂ ਇਹ ਜੇ ਕਾਗਜ਼ ਲਾਏ ਨੇ?
ਨਹੀਂ, ਸਪੈਸ਼ਲ ਲੱਕੜ ਨਹੀਂ, ਲੱਕੜ ਆਮ ਹੀ ਹੈ ਜੀ। ਦੇਖੋ, ਅੰਬ ਦੀ ਲੱਕੜ ਹੁੰਦੀ ਨਰਮ, ਜਿਹਦੇ 'ਚ ਕਿੱਲ ਠੁੱਕ ਜਾਂਦੀ ਹੈ। ਤੁਸੀਂ ਆਮ ਲੱਕੜ ਦੇਖੋ, 'ਚ ਕਿੱਲ ਮਾਰ ਕੇ ਦੇਖੋ, ਬਰੀਕ ਚੁੰਝ ਵਾਲੀ ਕਦੀ ਨਹੀਂ ਠੁੱਕੂਗੀ, ਉਹ ਵਿੰਗੀ ਹੋ ਜਾਊਗੀ। ਇਸ ਕਰਕੇ ਅੰਬ ਦੀ ਲੱਕੜ ਯੂਜ਼ ਕਰੀਦੀ ਜਿਹੜੀ ਨਰਮ ਹੁੰਦੀ ਹੈ ਬਸ।
ਫਿਰ ਕੀ ਕਰਦੇ ਹੋ ਇਸ ਲੱਕੜ ਦਾ, ਮਤਲਬ ਜਦੋਂ ਇਹ ਪੂਰੀ ਭਰ ਜਾਂਦੀ ਹੈ ਤੇ ਫਿਰ?
ਇਹ ਫਿਰ ਜਲ ਪ੍ਰਵਾਹ ਕਰ ਦਈਦੀ ਹੈ ਜੀ। ਜਲ ਪ੍ਰਵਾਹ, ਇਹ ਫਿਰ ਅਸੀਂ ਹਰਿਦੁਆਰ ਭੇਜ ਦਈਦੀ ਹੈ, ਉੱਥੇ ਗੰਗਾ ਜੀ 'ਚ ਜਲ ਪ੍ਰਵਾਹ ਹੋ ਜਾਂਦੀ ਹੈ।
ਇੱਕ ਵਾਰ ਫਿਰ ਤੋਂ ਗੱਲ ਕਰੀਏ, ਜੇ ਪੀੜ੍ਹੀਆਂ ਦਰ ਪੀੜ੍ਹੀਆਂ ਤੁਸੀਂ ਇੱਥੇ ਬੈਠੇ ਹੋ, ਕਿੰਨੇ ਕਿੰਨੇ ਸਾਲ ਹੋ ਗਏ ਨੇ ਤੁਹਾਡੇ, ਮਤਲਬ ਦਾਦੇ ਪੜਦਾਦੇ ਜੋ ਇਸ ਕੰਮ ਨੂੰ ਕਰਦੇ ਸੀ, ਕਿੰਨੇ ਸਾਲ ਹੋ ਗਏ?
ਦੇਖੋ, ਤੁਸੀਂ ਆਹ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੀਆਂ, ਮਹੰਤ ਨੰਦ ਕਿਸ਼ੋਰ ਜੀ, ਮਹੰਤ ਮਥੁਰਾ ਦਾਸ ਜੀ, ਮਹੰਤ ਰਾਮ ਸ਼ਰਨ ਦਾਸ ਜੀ। ਹੁਣ ਮੈਂ ਅਗਰ ਇੱਥੋਂ ਹੀ ਦੇਖ ਕੇ ਚੱਲਾਂ, ਪੰਜਵੀਂ ਪੀੜ੍ਹੀ ਤਾਂ ਮੈਂ ਹੀ ਹੋ ਗਿਆ। ਠੀਕ ਹੈ ਜੀ, ਇਹ ਉਸ ਤੋਂ ਪਹਿਲਾਂ ਦੀ ਚੱਲਦੀ ਆ ਰਹੀ ਹੈ, ਜਿਹੜੀ ਕਿ 13ਵੀਂ ਪੀੜ੍ਹੀ ਦੀ ਗੱਦੀ ਦੇ ਉੱਤੇ ਮੈਂ ਬੈਠਾ ਇਸ ਟਾਈਮ। ਹੁਣ ਪੀੜ੍ਹੀ ਬਾਈ ਪੀੜ੍ਹੀ ਚੱਲਦੀ ਪਈ, ਗੱਦੀ ਬਖਸ਼ ਹੈ। ਜਿਹੜਾ ਵੀ ਆਊਗਾ ਦਰਬਾਰ ਦੇ ਉੱਤੇ, ਪ੍ਰਭੂ ਦੇ ਆਸ਼ੀਰਵਾਦ ਲਵੋ ਤੇ ਨਾਲੇ ਆਪਣਾ ਦੰਦ ਦਰਦ ਦਾ ਜਿਹੜਾ ਦਰਦ ਆ, ਉਹ ਠੀਕ ਕਰਾਓ।
ਮੰਤਰੀ ਜੀ, ਇੱਕ ਗੱਲ, ਤੁਸੀਂ ਜਦੋਂ ਦਾੜ ਕਿਲਦੇ ਹੋ, ਜਿਹੜੇ ਮਰੀਜ਼ ਹੁੰਦੇ ਉਹਨਾਂ ਨੂੰ ਕਹਿੰਦੇ ਹੋ ਟਾਫੀ ਵੰਡਣ ਦੀ ਗੱਲ ਕਰਦੇ ਹੋ ਕਿ ਬੱਚਿਆਂ ਨੂੰ 5-10 ਰੁਪਏ ਦੀ ਟਾਫੀ ਵੰਡਿਓ, ਤੇ ਕਈ ਇਸ ਚੀਜ਼ ਨੂੰ ਗਲਤੀ ਵੀ, ਬੱਚਿਆਂ ਨੂੰ ਅਗਰ ਉਹ ਵੰਡਦੇ ਨੇ ਤੇ ਕਈ ਇਹ ਹੁੰਦਾ ਕਿ ਵਹਿਮ ਹੁੰਦਾ ਕਿ ਬਈ ਬੱਚਿਆਂ ਨੂੰ ਕੁਝ ਹੋ ਨਾ ਜਾਵੇ। ਇਹ ਵੀ ਥੋੜ੍ਹਾ ਜਿਹਾ ਕਲੀਅਰ ਕਰੋ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਤੇ ਨਹੀਂ ਹੈਗੀ?
ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਇੱਕ ਅੱਜ ਕੱਲ੍ਹ ਦੁਨੀਆ ਸਾਰੀ ਪਰੇਸ਼ਾਨ ਹੈ, ਸਹੀ ਕੋਈ ਵੀ ਨਹੀਂ ਹੈ, ਠੀਕ ਹੈ ਜੀ। ਹਰ ਬੰਦਾ ਚਾਹੁੰਦਾ ਹੈ ਕਿ ਮੈਂ ਆਪਣਾ ਦਿਖਾ ਲਵਾਂ, ਮੈਂ ਕਿਉਂ ਨਹੀਂ ਚੱਲਦਾ ਪਿਆ। ਸਪੋਜ਼ ਇੱਕ ਕਾਰੋਬਾਰ ਹੈ, ਇੱਕ ਕਾਰੋਬਾਰ ਹੈ, ਬੰਦਾ ਕਿਸੇ ਪੰਡਤ ਕੋਲ ਜਾਂਦਾ ਹੈ ਜਾਂ ਕਿਸੇ ਕੋਲ ਵੀ ਜਾਂਦਾ, ਐਨੀਥਿੰਗ, ਆਪਣੇ ਗੁਰੂਆਂ ਕੋਲ ਹੀ ਜਾਂਦਾ। ਚਲੋ ਮੈਂ ਇੱਥੇ ਹੀ ਆ ਜਾਂਦਾ, ਉਹ ਗੁਰੂ ਕਹਿ ਦਿੰਦੇ ਆ, ਯਾਰ ਇੱਕ ਕੰਮ ਕਰ, ਤੂੰ ਆਪਣਾ ਪ੍ਰਸ਼ਾਦ ਬਣਵਾ ਕੇ ਦਰਬਾਰ ਤੇ ਲਵਾ ਕੇ ਵੰਡ ਦੇ।
ਠੀਕ ਹੈ ਜੀ, ਉਹ ਪ੍ਰਸ਼ਾਦ ਆਪਾਂ ਲਿਆ ਕੇ ਘਰੇ ਵੀ ਵੰਡ ਲੈਂਦੇ ਹਾਂ। ਜੇ ਆਪਣੇ ਕੋਈ ਨਾਲ ਖੜਾ ਹੁੰਦਾ, ਫਰੈਂਡ ਸਰਕਲ ਹੁੰਦਾ ਜਾਂ ਹੋਰ ਹੁੰਦੇ, ਆਪਾਂ ਉਹਨਾਂ ਨੂੰ ਵੀ ਦੇ ਦਿੰਦੇ ਹਾਂ। ਉਹ ਸਾਰੀ ਦੁਨੀਆ ਖਾਂਦੀ ਵੀ ਆ, ਨੋ ਡਾਊਟ, ਕਿਉਂਕਿ ਪ੍ਰਸ਼ਾਦ ਲੱਗਿਆ ਪਰਮਾਤਮਾ ਦਾ, ਸਾਰੇ ਖਾਂਦੇ ਆ। ਤੇ ਉਹੀ ਚੀਜ਼ ਸਾਡੀ ਹੈ ਜੀ ਕਿ ਜਿਹੜੀ ਟੌਫੀ ਹੈ, ਟੌਫੀ ਆਮ ਮੈਂ ਕਹਿੰਦਾ ਜੀ ਬੰਦਾ ਉਹ ਕਰਵਾ ਕੇ ਗਿਆ, ਉਹਦੇ ਘਰੇ ਦੋ ਬੱਚੇ ਨੇ, ਆਪਣੇ ਹੀ ਬੱਚੇ ਨੇ, ਮੈਂ ਦੂਰ ਨਹੀਂ ਜਾਂਦਾ, ਆਪਣੇ ਬੱਚੇ ਨੇ 10 ਸਾਲ ਤੋਂ ਛੋਟੇ, ਇਹ 5-5 ਰੁਪਏ ਦੀ ਚਾਕਲੇਟ ਲਵੇ, ਦੋਨੋਂ ਬੱਚਿਆਂ ਨੂੰ ਦੇ ਦੇਵੇ, ਬਸ ਗੱਲ ਖਤਮ ਹੋ ਗਈ, ਬੰਦਾ ਠੀਕ ਹੋ ਜਾਊਗਾ।
ਹਾਂਜੀ, ਇੱਕ ਗੱਲ ਤੁਸੀਂ ਹੋਰ ਪੁੱਛਦੇ ਹੋ, ਜੋ ਵੀ ਮਰੀਜ਼ ਆਉਂਦੇ ਨੇ ਉਹ ਟਾਈਮ ਉਹ ਪੁੱਛਦੇ ਹੋ ਕਿ ਕਿੰਨੇ ਸਮੇਂ ਦੇ ਲਈ ਤੁਸੀਂ ਮਤਲਬ ਖਿਲਵਾਉਣਾ ਚਾਹੁੰਦੇ ਹੋ। ਇਹ ਸਮੇਂ ਕਿਸੇ ਨੇ ਕੁਛ ਉਹਦਾ ਕੀ ਮਤਲਬ ਹੈਗਾ ਕਿ ਕਿੰਨੇ ਸਾਲ ਤੱਕ, ਜਿਵੇਂ 20 ਸਾਲ, 25 ਸਾਲ, 30 ਸਾਲ, ਇਸ ਤਰ੍ਹਾਂ ਲੋਕ ਕਹਿੰਦੇ ਨੇ, ਉਹਦਾ ਕੀ ਮਕਸਦ ਹੈ ਕਿ ਉਸ ਤੋਂ ਬਾਅਦ ਮਤਲਬ ਫਿਰ ਦੁਬਾਰਾ ਕੀੜਾ ਲੱਗ ਸਕਦਾ ਜਾਂ 19 ਸਾਲ ਜਿੰਨਾ ਸਮਾਂ ਉਹਨਾਂ ਨੇ ਦੱਸਿਆ ਉਦੋਂ ਤੱਕ ਨਹੀਂ ਲੱਗੇਗਾ?
ਦੇਖੋ, ਕੀੜਾ ਤਾਂ ਲੱਗਣਾ ਹੀ ਨਹੀਂ, ਇਹ ਤਾਂ ਭੁੱਲ ਜਾਓ।
ਜ਼ਿੰਦਗੀ
ਉਸ ਬੰਦੇ ਦੀ ਜਾੜ ਭੁਰ ਜੂਗੀ, ਖਾਲੀ ਹੋ ਜੂਗੀ, ਪਰ ਕੀੜੇ ਦਾ ਦਰਦ ਨਹੀਂ ਹੋਊਗਾ। ਇਹ ਤੇ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਤੇ ਲੋਕਾਂ ਨਾਲ ਗੱਲਾਂ ਵੀ ਕੀਤੀਆਂ ਹੋਊਗੀਆਂ ਤੇ ਉਹ ਆਪ ਆ ਕੇ ਦੱਸ ਕੇ ਜਾਂਦੇ ਆ। ਸਾਨੂੰ ਤਾਂ ਕਹਿਣ ਦੇ ਪ੍ਰਮਾਣ ਦੇਣ ਦਾ ਤੁਹਾਨੂੰ ਲੋੜ ਨਹੀਂ ਆ, ਪ੍ਰਮਾਣ ਦੁਨੀਆ ਦੇਗੀ ਜਿਹੜੇ ਕਰਵਾ ਕੇ ਗਏ ਆ। ਅੱਜ ਦੇ ਨਹੀਂ, ਮੇਰੇ ਕੋਲ ਆਏ ਸੀ ਅੰਕਲ ਆਏ ਸੀ ਇੱਕ, ਉਹ ਕਹਿੰਦੇ ਮੈਂ ਅੱਜ ਤੋਂ 50-60 ਸਾਲ ਪਹਿਲਾਂ ਤੁਹਾਡੇ ਬਜ਼ੁਰਗਾਂ ਕੋਲੋਂ ਕਰਾ ਕੇ ਗਿਆ। ਦੇਖੋ, ਮੈਂ ਤਾਂ ਆਪਣੇ ਬਜ਼ੁਰਗ ਦੇਖੇ ਨਹੀਂ ਬੜੇ, ਮੈਂ ਆਪਣੇ ਦਾਦਾ ਜੀ ਜ਼ਰੂਰ ਦੇਖੇ ਆ, ਆਪਣੇ ਉਸ ਤੋਂ ਬੜੇ ਬਜ਼ੁਰਗ ਨਹੀਂ ਦੇਖੇ। ਉਹ ਕਹਿੰਦੇ ਮੈਂ ਉਹਨਾਂ ਕੋਲੋਂ ਕਰਾ ਕੇ ਗਿਆ ਸੀ। ਮੈਂ ਖੁਦ ਹੈਰਾਨ ਹੋ ਗਿਆ। ਮੈਂ ਕਿਹਾ ਜੀ ਅੰਕਲ ਤੁਹਾਡੀ ਮੁੜ ਕੇ ਜਾੜ? ਕਹਿੰਦੇ ਪੁੱਤ ਜਿੰਨੀਆਂ ਕਰਾਈਆਂ ਅੱਜ ਤੱਕ ਤਾਂ ਮੈਂ ਕਾਇਮ ਹੈ ਬਿਲਕੁਲ, ਕੁਛ ਨਹੀਂ ਹੋਇਆ। ਅੱਗੇ ਉਹ ਆਪਣੇ ਪੋਤਿਆਂ ਨੂੰ ਲੈ ਕੇ ਆ ਰਹੇ ਹੋ। ਠੀਕ ਹੈ ਜੀ। ਉਹ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ, ਅੱਜ ਵੀ ਬੈਠੇ ਆ, ਠੀਕ ਹੈ, ਸ਼ਹਿਰ ਚੋਂ ਚਲੇ ਗਏ, ਬਾਹਰ ਚਲੇ ਗਏ, ਕਈਆਂ ਨੂੰ ਭੁੱਲ ਗਿਆ ਸਥਾਨ। ਮੈਂ ਹੁਣ ਵੀ ਕਹਿੰਦਾ ਕਈਆਂ ਨੂੰ ਸਥਾਨ ਭੁੱਲ ਗਿਆ ਕਿ ਉਹਨਾਂ ਨੂੰ ਜਾ ਕੇ ਪੁੱਛੋ, ਜਾਂ ਉਹ ਸਾਡੇ ਕੋਲ ਆਉਂਦੇ ਨਾ, ਜਦੋਂ ਸਾਨੂੰ ਦੱਸਦੇ ਆ, ਸਾਨੂੰ ਖੁਦ ਖੁਸ਼ੀ ਹੁੰਦੀ ਹੈ ਕਿ ਹਾਂ ਯਾਰ ਅਸੀਂ ਗੱਦੀ ਤੇ ਬੈਠੇ ਹਾਂ, ਠੀਕ ਹੈ, ਸਫੀਸ਼ੀਐਂਟ ਹੈ, ਲੋਕਾਂ ਦੀ ਜਾੜਾਂ ਠੀਕ ਹੁੰਦੀਆਂ।
ਬਿਲਕੁਲ ਬਿਲਕੁਲ। ਮਹੰਤ ਜੀ, ਅਸੀਂ ਚਾਹਾਂਗੇ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਨੇ, ਵੈਸੇ ਤੁਸੀਂ ਬੜਾ ਮਤਲਬ ਫੇਮਸ ਹੋ, ਕੋਈ ਤੁਹਾਡੇ ਕੋਲ ਲੱਭਣਾ ਕੋਈ ਮੁਸ਼ਕਿਲ ਵਾਲੀ ਗੱਲ ਨਹੀਂ ਹੈ, ਫਿਰ ਵੀ ਇੱਕ ਵਾਰੀ ਚਾਹਾਂਗੇ ਐਡਰੈਸ ਜ਼ਰੂਰ ਦੱਸੋ ਕਿ ਲੋਕਾਂ ਨੂੰ ਆਸਾਨੀ ਹੋ ਸਕੇ ਕਿ ਕਿੱਦਾਂ ਤੁਹਾਡੇ ਨਾਲ ਇੱਥੇ ਇਸ ਜਗ੍ਹਾ ਤੇ, ਪਵਿੱਤਰ ਜਗ੍ਹਾ ਤੇ ਪਹੁੰਚ ਸਕੇ।
ਸਭ ਤੋਂ ਪਹਿਲਾਂ ਤਾਂ ਮੈਂ ਜੀ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੂੰਗਾ, ਸਾਰੀ ਸੰਗਤ ਨੂੰ, ਕਿ ਜਿਹੜਾ ਉਰੇ ਜਾੜ ਦਾ ਟਾਈਮ ਹੈ, ਸਭ ਤੋਂ ਵੱਡੀ ਗੱਲ ਜਾੜ ਦਾ ਟਾਈਮ ਉਹ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਹੈ, ਔਰ ਦਿਨ ਤਿਉਹਾਰ ਵਾਲੇ ਦਿਨ ਛੁੱਟੀ ਹੁੰਦੀ ਹੈ। ਕੋਈ ਵੀ ਦਿਨ ਤਿਉਹਾਰ, ਜਿਵੇਂ ਹੁਣ ਅੱਗੇ ਸ਼ਿਵਰਾਤਰੀ ਆ ਰਹੀ ਹੈ, ਸ਼ਿਵਰਾਤਰੀ ਤੇ ਛੁੱਟੀਆਂ ਹੋ ਗਈਆਂ, ਅੱਗੇ ਹੋਲੀ ਦਾ ਆਊਗਾ 2 ਦਿਨ ਦਾ, ਹੋਲੀ ਦੀ 2 ਛੁੱਟੀਆਂ ਹੋ ਗਈਆਂ। ਇਸ ਤਰ੍ਹਾਂ ਕਰਕੇ ਦਿਨ ਤਿਉਹਾਰ ਦੀ ਸਾਰੇ ਛੁੱਟੀ ਹੁੰਦੀ ਹੈ। ਇਸ ਚੀਜ਼ ਨੂੰ ਜ਼ਰੂਰ ਖਿਆਲ ਰੱਖ ਕੇ ਤੁਸੀਂ ਆਇਓ, ਕਿਉਂਕਿ ਦੁਨੀਆ ਕਹਿੰਦੀ ਕਿ ਅਸੀਂ ਚੰਡੀਗੜ੍ਹ ਤੋਂ ਆਏ ਹਾਂ, ਕੋਈ ਕਹਿੰਦਾ ਮੈਂ ਮੋਗੇ ਤੋਂ ਆਇਆ, ਕੋਈ ਕਹਿੰਦਾ ਮੈਂ ਅੰਮ੍ਰਿਤਸਰ ਤੋਂ ਆਇਆ। ਜੇ ਤੁਹਾਨੂੰ ਛੁੱਟੀ ਹੈ ਨਾ ਤੇ ਸਮਝੋ ਸਾਨੂੰ ਵੀ ਛੁੱਟੀ ਹੈ।
ਜਿਹੜੀ ਜਿਹੜੀ ਸਰਕਾਰ ਦੀ ਛੁੱਟੀ ਹੋਊਗੀ, ਉਹ ਸਮਝ ਲਓ ਕਿ ਇਸ ਦਰਬਾਰ ਤੇ ਛੁੱਟੀ ਹੋਊਗੀ ਉਹ, ਕਿਉਂਕਿ ਸਰਕਾਰ ਵੀ ਤਿਉਹਾਰ ਤੇ ਛੁੱਟੀ ਕਰਦੀ ਹੈ, ਅਸੀਂ ਵੀ ਦਿਨ ਤਿਉਹਾਰ ਦੀ ਛੁੱਟੀ ਕਰਦੇ ਹਾਂ। ਇਸ ਕਰਕੇ ਜਿੱਦਣ ਤਿਉਹਾਰ ਹੋਵੇ ਉਦਣ ਨਾ ਆਓ। ਔਰ ਵੈਸੇ ਇਹਦਾ ਟਾਈਮ ਜਿਹੜਾ ਹੈਗਾ 9 ਤੋਂ 4 ਵਜੇ ਤੱਕ ਦਾ, ਜਦੋਂ ਮਰਜ਼ੀ ਆਓ। ਡੇਰਾ ਠਾਕੁਰ ਦੁਆਰਾ ਨੋਰੀਆ, ਠਾਕੁਰ ਦੁਆਰਾ ਨੋਰੀਆ, ਕਿਸੇ ਨੂੰ ਵੀ ਤੁਸੀਂ ਪੁੱਛ ਲਓ, ਚੌੜੇ ਬਾਜ਼ਾਰ 'ਚ ਆ ਕੇ, ਲੁਧਿਆਣੇ ਦੇ ਚੌੜਾ ਬਾਜ਼ਾਰ ਆ, ਉੱਥੋਂ ਪੁੱਛ ਲਓ। ਨਜ਼ਦੀਕ ਆਪਣਾ ਇੱਧਰੋਂ ਲਗਾਵਾਂ ਤੇ ਮੈਂ ਟਰੰਕ ਵਾਲਾ ਬਾਜ਼ਾਰ ਆ ਗਿਆ, ਇੱਥੋਂ ਪੁੱਛ ਲਓ, ਨਹੀਂ ਤਾਂ ਸ਼ੰਗਲਾ ਸ਼ਵਾਲਾ ਮੰਦਿਰ ਹੈ, ਉੱਥੋਂ ਜਾ ਕੇ ਵੀ ਪੁੱਛ ਸਕਦੇ ਹੋ। ਇੱਕ ਗੱਲ ਹੋਰ, ਜੇ ਤੁਸੀਂ ਫੋਨ ਯੂਜ਼ ਕਰਦੇ ਹੋ ਤੇ ਉੱਥੇ ਗੂਗਲ ਦੇ ਉੱਤੇ ਜਾਓ, ਉੱਥੇ ਭਰੋ ਡੇਰਾ ਠਾਕੁਰ ਦੁਆਰਾ ਨੋਰੀਆ ਲੁਧਿਆਣਾ, ਤੁਹਾਨੂੰ ਪੂਰੀ ਲੋਕੇਸ਼ਨ ਆ ਜੂਗੀ, ਫਿਰ ਤੁਸੀਂ ਈਜ਼ੀ ਇੱਥੇ ਆ ਸਕਦੇ ਹੋ।
ਮਹੰਤ ਜੀ, ਜੇਕਰ ਤੁਹਾਨੂੰ ਕੋਈ ਟਾਈਮ ਲੈਣਾ ਚਾਹਵੇ, ਆਪਣਾ ਫੋਨ ਨੰਬਰ ਵੀ ਥੋੜ੍ਹਾ ਮੈਂਸ਼ਨ ਕਰ ਦਿਓ ਕਿ ਤੁਹਾਨੂੰ ਫੋਨ ਕਰਕੇ ਕੋਈ ਦੂਰੋਂ ਜਿਵੇਂ ਆਉਂਦਾ ਹੈ, ਕਈ ਵਾਰੀ ਨਹੀਂ ਸਮਝ ਆਉਂਦੀ, ਤੇ ਉਹ ਤੁਹਾਨੂੰ ਸੰਪਰਕ ਕਰ ਸਕੇ।
ਨਹੀਂ, ਮੈਂ ਫੋਨ ਨੰਬਰ ਨਹੀਂ ਦਊਂਗਾ ਜੀ, ਸੌਰੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਸਾਰੀ ਸੰਗਤ ਕੋਲੋਂ ਮੰਗਦਾ, ਕਿਉਂਕਿ ਮੈਂ ਕਿਸੇ ਤੁਹਾਡੇ ਵਰਗੇ ਭਰਾ ਨੇ ਨਿਊਜ਼ ਚੈਨਲ ਦੇ ਉੱਤੇ ਮੇਰਾ ਨੰਬਰ ਚਲਾਤਾ ਸੀ। ਅੱਛਾ। ਠੀਕ ਹੈ ਜੀ, ਮੈਨੂੰ ਰਾਤ ਨੂੰ 1-1, 1:30-1:30 ਵਜੇ ਕਾਲਸ ਆ ਰਹੀਆਂ। ਦੇਖੋ, ਚਾਹੇ ਕੋਈ ਵੀ ਪਰਸਨ ਹੈ, ਅਸੀਂ ਵੀ ਸਵੇਰੇ ਉੱਠਣਾ, ਅਸੀਂ ਵੀ ਪੂਜਾ ਪਾਠ ਕਰਨਾ, ਸਾਰਾ ਕੁਝ ਕਰਨਾ। ਰਾਤ ਨੂੰ 1:30 ਵਜੇ ਕਾਲ ਆਊਗੀ ਤੇ ਮੈਂ ਕਿੰਨਾ ਡਿਸਟਰਬ ਹੋਊਂਗਾ। ਮੈਨੂੰ ਇੱਕ ਵਾਰੀ ਨਹੀਂ ਆਇਆ, ਮੈਨੂੰ ਬਹੁਤ ਵਾਰ ਆਇਆ। ਸਵੇਰੇ 5 ਵਜੇ ਮੈਨੂੰ ਕਾਲਸ ਆਈਆਂ। ਅੱਛਾ। ਠੀਕ ਹੈ, ਇਸ ਕਰਕੇ ਮੈਂ ਫੋਨ ਨੰਬਰ ਨਹੀਂ ਦਿੰਦਾ। ਠੀਕ ਹੈ, ਸਾਰੇ ਤਕਲੀਫ 'ਚ ਹੁੰਦੇ ਆ, ਅਸੀਂ ਵੀ ਮੰਨਦੇ ਹਾਂ ਤਕਲੀਫ 'ਚ ਹੈ, ਪਰ ਥੋੜ੍ਹਾ ਟਾਈਮ ਵੀ ਦੇਖਣਾ ਚਾਹੀਦਾ ਨਾ ਉਹਨਾਂ ਨੂੰ। ਲੋਕ ਨਹੀਂ ਟਾਈਮ ਦੇਖਦੇ, ਇਸ ਕਰਕੇ ਮੈਂ ਫੋਨ ਨਹੀਂ ਮੈਂਸ਼ਨ ਕਰੂੰਗਾ। ਹਾਂ, ਮੈਂ ਕਹਿ ਤਾਂ ਰਿਹਾ, ਗੂਗਲ ਤੇ ਜਾਓ, ਉੱਥੇ ਸਰਚ ਮਾਰੋ, ਸਭ ਕੁਝ ਆਏਗਾ।
ਬਿਲਕੁਲ, ਇੱਕ ਵਾਰੀ ਫਿਰ ਤੇ ਇੱਧਰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲਗਾਤਾਰ ਜਿਹੜੇ ਦਾੜ ਦੇ ਮਰੀਜ਼ ਨੇ, ਉਹ ਇੱਥੇ ਪਹੁੰਚ ਰਹੇ ਨੇ ਦਾੜ ਜਿਹੜੀ ਖਿਲਵਾਉਣ ਦੇ ਵਾਸਤੇ, ਤੇ ਬੜੀ ਦੂਰੋਂ ਦੂਰੋਂ ਜਿਹੜੇ ਲੋਕ ਇੱਥੇ ਪਹੁੰਚਦੇ ਨੇ। ਤੇ ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਤਕਲੀਫ ਹੈ, ਤੁਹਾਡੇ ਦਾੜ ਦੇ ਵਿੱਚ ਕੀੜਾ ਲੱਗ ਚੁੱਕਿਆ ਹੈ, ਦਰਦ ਹੁੰਦੀ ਹੈ, ਤੇ ਡਾਕਟਰਾਂ ਕੋਲ ਜਾਂਦੇ ਹੋ, ਹਜ਼ਾਰਾਂ ਲੱਖਾਂ ਰੁਪਏ ਵੀ ਖਰਚ ਹੋ ਜਾਂਦੇ ਨੇ, ਲੇਕਿਨ ਇੱਥੇ ਅਗਰ ਤੁਸੀਂ ਆਓਗੇ, ਇਸ ਗੱਦੀ ਤੇ ਆਓਗੇ, ਤੇ ਫ੍ਰੀ ਦੇ ਵਿੱਚ ਤੁਹਾਡਾ ਇਲਾਜ ਇੱਥੇ ਹੋਏਗਾ ਤੇ ਕੋਈ ਦਰਦ ਨਹੀਂ। ਉਸ ਤੋਂ ਬਾਅਦ ਜਿਹੜਾ ਦਾਅਵਾ ਕੀਤਾ ਜਾਂਦਾ ਕਿ ਕਦੀ ਵੀ ਜੋ ਹੈ ਉਹ ਦਾੜ ਦੇ ਵਿੱਚ ਕੀੜਾ ਨਹੀਂ ਲੱਗੇਗਾ ਤੇ ਨਾ ਹੀ ਦਰਦ ਹੋਵੇਗੀ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਜ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।